4 ਦਹਾਕੇ ਬੀਤ ਚੁੱਕੇ ਨੇ ਸਾਕਾ ਨੀਲਾ ਤਾਰਾ ਨੂੰ, ਪਰ ਅੱਜ ਵੀ ਰਿਸ ਰਿਸ ਕੇ ਜ਼ਖਮ ਉਸਦੇ ਉਹਨਾਂ ਲੋਕਾਂ ਦੇ ਸਾਹਮਣੇ ਆਉਂਦੇ ਨੇ ਜਿਨ੍ਹਾਂ ਲੋਕਾਂ ਨੇ ਆਪਣੇ ਪਿੰਡੇ ਤੇ ਉਹ ਸੰਤਾਪ ਹੰਢਾਇਆ। ਸਾਕਾ ਨੀਲਾ ਤਾਰਾ ਕਰਨਾ ਜ਼ਰੂਰੀ ਸੀ ਜਾਂ ਉਹ ਤੋਂ ਬਿਨਾਂ ਵੀ ਸਰ ਸਕਦਾ ਸੀ?
ਉਹ ਤਾਂ ਕੁਛ ਕਿਹਾ ਨਹੀਂ ਜਾ ਸਕਦਾ ਜੋ ਸਰਕਮਸਟੈਂਸਿਸ ਉਸ ਵੇਲੇ ਦੇ ਇਹ ਸੀ।
ਤੁਸੀਂ ਉਸ ਵੇਲੇ ਕਿਹੜੀ ਪੋਸਟ ਤੇ ਤੈਨਾਤ ਸੀਗੇ ਔਰ ਉਸ ਵਕਤ ਜਦੋਂ Operation Blue Star ਹੋਣਾ ਸੀ ਤੁਹਾਨੂੰ ਵੀ ਕੋਈ ਜ਼ਿੰਮੇਵਾਰੀ ਦਿੱਤੀ ਗਈ ਸੀ?
ਅਸੀਂ ਜੀ ਉਸ ਵੇਲੇ DIG BSF Amritsar ਸੀ।
3 ਜੂਨ ਨੂੰ ਇੱਕ ਮੀਟਿੰਗ ਹੁੰਦੀ ਆ, ਉਸ ਮੀਟਿੰਗ ਦੇ ਵਿੱਚ ਤੁਸੀਂ ਵੀ ਸੀ, ਕਰਨਲ ਬਰਾੜ ਵੀ ਸੀ।
ਜਦੋਂ ਆਰਮੀ ਨੇ ਸਿਚੁਏਸ਼ਨ ਹੈਂਡਓਵਰ ਕੀਤੀ ਗਈ ਹੈ ਪੰਜਾਬ ਦੀ, ਤੋਂ General Kuldeep Singh Brar ਨੇ ਮੀਟਿੰਗ ਬੁਲਾਈ ਅੰਮ੍ਰਿਤਸਰ ਮਿਲਟਰੀ ਕੰਟੋਨਮੈਂਟ ਦੇ ਵਿੱਚ।
ਜੀ। ਜਿਹੜੀ ਮੀਟਿੰਗ ਸੀ ਉਹ ਮੀਟਿੰਗ ਕਾਹਦੇ ਵਾਸਤੇ ਬੁਲਾਈ ਗਈ ਸੀ?
It is a very very minor surgical operation, it be over in no time.
ਹਾਂ
ਇਹਨਾਂ ਨੂੰ ਪਾਣੀ ਕੱਟ ਦਿਓ, ਬਿਜਲੀ ਹੌਲੀ ਹੌਲੀ ਕਰਕੇ ਅਟੈਕ ਕਰੋ, 100 ਕੁ ਬੰਦਾ Bhindranwale ਦਾ ਪੱਕਾ ਮਰਨਾ, 30 ਕੁ ਤੁਹਾਡੇ ਮਰਨੇ ਚਾਹੀਦੇ ਆ।
ਹਾਂ ਹਾਂ ਹਾਂ
ਤੇ ਉਹਨਾਂ ਨੂੰ ਇਹ ਪਸੰਦ ਨਹੀਂ ਆਈ।
ਤੁਹਾਨੂੰ ਇਹ ਪਤਾ ਲੱਗ ਗਿਆ ਸੀ ਵੀ ਇਹ ਕੁਝ ਵੱਡਾ ਕਰਨ ਵਾਲੇ?
ਉਹਨੂੰ ਪਤਾ ਹੀ ਤਾਂ ਵੀ ਜਦੋਂ ਸੰਤ Bhindranwale ਨੂੰ ਕੱਢਣਾ ਹੈਗਾ ਤੇ ਵੜਨਗੇ ਉਹ ਅੱਗੇ, ਸਰੈਂਡਰ ਤਾਂ ਕਰੇਗਾ ਨਹੀਂ, ਲੜਾਈ ਤਾਂ ਕਰੇਗਾ ਕਰੇਗਾ।
ਹੂੰ ਹੂੰ
ਫਿਰ ਉਹ ਜਨਰਲ ਸੁਬੇਗ ਸਿੰਘ ਹੈਗਾ, ਉਹ ਵੀ ਅੱਗੋਂ ਮੁਕਾਬਲਾ ਕਰੇਗਾ, ਮੁਕਾਬਲਾ ਹੋਏਗਾ, ਠੋਕ ਕੇ ਹੋਏਗਾ।
ਹਾਂ 3 ਜੂਨ ਦੀ ਮੀਟਿੰਗ ਦੇ ਵਿੱਚ ਤੁਸੀਂ ਗੱਲ ਕੀਤੀ ਕਿ ਤੁਸੀਂ ਵੀ ਸੀਗੇ, ਉਹਦੇ ਵਿੱਚ ਉਸ ਵੇਲੇ ਤੇ ਮੌਜੂਦਾ ਡਿਪਟੀ ਕਮਿਸ਼ਨਰ ਵੀ ਸੀ, ਉਸ ਤੋਂ ਬਾਅਦ ਆਰਆਈ ਸਿੰਘ ਵੀ ਸੀ। ਕੋਈ ਆਬਜੈਕਸ਼ਨ, ਕੋਈ ਸੁਜੈਸ਼ਨ ਉਹਨਾਂ ਨੇ ਵੀ ਉਸ ਮੀਟਿੰਗ ਦੇ ਵਿੱਚ ਦਿੱਤਾ ਜਾਂ ਨਹੀਂ?
ਨਹੀਂ ਜੀ, ਕੋਈ ਹੋਰ ਕੋਈ ਨਹੀਂ ਬੋਲਿਆ, ਮੈਂ ਹੀ ਬੋਲਿਆ ਸੀ। ਕਰਾਂਗੇ, ਤੁਸੀਂ ਮੈਨੂੰ ਲਿਖ ਕੇ ਦੇ ਦਿਓ ਆਰਡਰ ਤੁਹਾਡਾ ਲੀਗਲ ਪੱਕਾ ਕਰਾਂਗੇ, ਨਹੀਂ ਹੈਗਾ ਅਸੀਂ ਲਿਖ ਕੇ ਭੇਜ ਦਿਆਂ ਕਿ ਜਵਾਨੀ ਜਵਾਨੀ ਦਾ।
ਹੂੰ
ਤੇ ਉਹਦੇ ਜਨਰਲ ਸਾਹਿਬ ਗੁੱਸੇ ਹੋ ਗਏ, ਉਹਨਾਂ ਨੇ ਟੇਬਲ 'ਤੇ ਮੁੱਕੀ ਮਾਰੀ ਤੇ ਉਹ ਕਾਫੀ ਭੁੜਕੇ ਤੇ ਉਹ ਮੀਟਿੰਗ ਉਹ ਬਰਖਾਸਤ ਹੋ ਗਈ।
ਹੂੰ ਹੂੰ ਹੂੰ
ਤੇ ਉਹ ਤੋਂ ਬਾਅਦ ਜੀ ਉੱਥੋਂ ਮੈਨੂੰ BSF ਨੇ ਇੱਕ ਮਹੀਨੇ ਦੀ ਛੁੱਟੀ ਸੈਂਕਸ਼ਨ ਭੇਜਤਾ।
ਚਰਚਾ ਕੀਤੀ ਜਾਂਦੀ ਕਿ ਡਿਪਟੀ ਕਮਿਸ਼ਨਰ ਨੇ ਸਾਈਨ ਕੀਤੇ ਸੀ ਕਿ ਹਾਂ ਭਾਈ ਅਟੈਕ ਕਰ ਦੋ ਇਸ ਤੇ।
ਉਹਨਾਂ ਨੇ ਇਹ ਗੱਲ ਗਲਤ ਹੈ, ਜਦੋਂ ਸਟੇਟ ਗੌਰਮੈਂਟ ਨੇ ਸਿਚੁਏਸ਼ਨ ਹੈਂਡ ਓਵਰ ਕਰਤੀ ਤਾਂ DC ਦਾ ਤਾਂ ਰੋਲ ਕੋਈ ਰਹਿੰਦਾ ਹੀ ਨਹੀਂ ਹੈਗਾ।
ਤੁਹਾਡੇ ਮਨ ਦੇ ਵਿੱਚ ਇਹ ਗੱਲ ਆਈ ਨਹੀਂ ਕਿ ਯਾਰ ਮੈਂ ਸਿਰਫ ਇੱਕ ਸੁਜੈਸ਼ਨ ਦਿੱਤਾ, ਇਹ ਕੀਤਾ ਤੇ ਮੇਰੇ ਉੱਤੇ ਦੇਸ਼ ਧਰੋਹ ਦਾ ਮੁਕੱਦਮਾ ਕਰੀ ਜਾਂਦੇ?
ਲਓ ਜੀ, ਉਹ ਕਿ ਆਪਣਾ ਸੁਖਮਨੀ ਸਾਹਿਬ ਦਾ ਪਾਠ ਕਰੀਦਾ ਸੀ, ਮੇਰੀ ਵਾਈਫ ਕਰਦੀ ਸੀ, ਬੱਚੇ ਕਰਦੇ ਸੀ, ਸੋ ਰੱਬ 'ਤੇ ਭਰੋਸਾ ਰੱਖਿਆ ਸੀ।
ਹਾਂ ਹੂੰ ਇਹ ਵੀ ਬੜੀ ਚਰਚਾ ਰਹੀ ਸੀ ਕਿ ਬਾਰਡਰ ਏਰੀਆਜ਼ ਦੇ ਵਿੱਚ ਜਿਹੜੇ ਲੋਕ ਰਹਿੰਦੇ ਸੀਗੇ ਉਸ ਵਕਤ ਉਹ ਖਾੜਕੂਆਂ ਨੂੰ ਸ਼ਰਨ ਦਿੰਦੇ ਸੀ ਜਾਂ ਖਾੜਕੂ ਉਹਨਾਂ ਦੇ ਕੋਲ ਆ ਕੇ ਰਹਿੰਦੇ ਸੀਗੇ, ਉਹਦੀ ਇਨਪੁਟ ਹੈ ਜਿਹੜੀ ਉਹ BSF ਨੂੰ ਪਹਿਲਾਂ ਮਿਲ ਜਾਂਦੀ ਸੀ ਤੇ ਉਹ ਅੱਗੇ ਜਾ ਕੇ ਪੁਲਿਸ ਨੂੰ ਦਿੰਦੇ ਸੀ।
ਜਿਹੜੀ ਅੰਮ੍ਰਿਤਸਰ ਦੀ ਔਰ ਲਾਹੌਰ ਦੀ ਬੈਲਟ ਹੈ, ਇਹ ਸ਼ਹੀਦਾਂ ਦੀ ਬੈਲਟ ਹੈ।
ਜੀ।
ਜਿੰਨੇ Sikh ਸ਼ਹੀਦ ਹੋਏ ਨੇ 60% ਇਸ ਏਰੀਏ 'ਚ ਹੋਏ ਨੇ।
ਹੂੰ
ਉਹ ਮੈਂ ਇੰਚ ਇੰਚ ਇਹ ਘੋੜੇ 'ਤੇ ਚੜ੍ਹ ਕੇ ਦੇਖਿਆ ਹੋਇਆ, ਕਿਉਂਕਿ ਸਾਨੂੰ ਦੱਸਿਆ ਜਾਂਦਾ ਵੀ ਗਰਾਊਂਡ ਦੇਖ ਲਈ ਜਾਵੇ ਅਤੇ ਫਿਰ ਤੁਹਾਨੂੰ ਨਕਸ਼ੇ 'ਤੇ ਬਹੁਤਾ ਦੋਨਾਂ ਨੂੰ ਪਤਾ ਲੱਗ ਜਾਂਦਾ।
ਹੂੰ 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 ਜ਼ੋਰ ਦੇਣ ਦੀ ਲੋੜ ਨਹੀਂ ਪੈਂਦੀ।
ਸਵਾਗਤ ਹੈ PTC news ਵਿੱਚ ਸਾਰੇ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ The Harpreet Show ਲੈ ਕੇ ਇੱਕ ਵਾਰ ਫਿਰ ਤੋਂ ਤੁਹਾਡੇ ਸਾਹਮਣੇ ਹਾਜ਼ਰ ਹਾਂ। ਸਾਕਾ ਨੀਲਾ ਤਾਰਾ ਯਾਨੀ ਕਿ Operation Blue Star, ਭਾਵੇਂ ਕਿ 4 ਦਹਾਕੇ ਬੀਤ ਚੁੱਕੇ ਨੇ ਸਾਕਾ ਨੀਲਾ ਤਾਰਾ ਨੂੰ, ਪਰ ਅੱਜ ਵੀ ਰਿਸ ਰਿਸ ਕੇ ਜ਼ਖਮ ਉਸਦੇ ਉਹਨਾਂ ਲੋਕਾਂ ਦੇ ਸਾਹਮਣੇ ਆਉਂਦੇ ਨੇ ਜਿਨ੍ਹਾਂ ਲੋਕਾਂ ਨੇ ਆਪਣੇ ਪਿੰਡੇ ਤੇ ਉਹ ਸੰਤਾਪ ਹੰਢਾਇਆ, ਜਿਨ੍ਹਾਂ ਲੋਕਾਂ ਨੇ ਉਹ ਸਾਰਾ ਮੰਜ਼ਰ ਦੇਖਿਆ ਤੇ ਜਿਨ੍ਹਾਂ ਲੋਕਾਂ ਦੇ ਆਪਣੇ ਉਸ ਸ਼ਹੀਦੀ ਸਾਕੇ ਦੇ ਵਿੱਚ ਸ਼ਹੀਦ ਹੋ ਗਏ। ਉਸ ਵੇਲੇ ਕੀ ਹਾਲਾਤ ਸੀਗੇ, ਉਸ ਵੇਲੇ ਕਿਵੇਂ ਦੇ ਪ੍ਰਬੰਧ ਕੀਤੇ ਗਏ, ਕਿਉਂ ਕੀਤੇ ਗਏ? ਕਿਉਂਕਿ ਬਹੁਤ ਸਾਰੀਆਂ ਮਿਥਸ ਨੇ, ਬਹੁਤ ਸਾਰੀਆਂ ਚਰਚਾਵਾਂ ਨੇ ਜਿਹੜੀਆਂ ਇਹ ਅਕਸਰ ਹੀ ਜਦੋਂ ਵੀ ਸਾਕਾ ਨੀਲਾ ਤਾਰਾ ਦੀ ਕੋਈ ਬਰਸੀ ਆਉਂਦੀ ਹੈ ਤਾਂ ਉਹਦੇ ਵਿੱਚ ਇਹ ਚਰਚਾ ਕੀਤੀ ਜਾਂਦੀ ਹੈ ਕਿ ਉਸ ਵੇਲੇ ਦੇ ਡਿਪਟੀ ਕਮਿਸ਼ਨਰ ਨੇ ਜੀ ਮਨਜ਼ੂਰੀ ਦੇ ਦਿੱਤੀ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਜਾਂ ਸ੍ਰੀ ਹਰਿਮੰਦਰ ਸਾਹਿਬ ਤੇ ਅਟੈਕ ਕੀਤਾ ਜਾਵੇ। ਉਸ ਵੇਲੇ BSF ਵੀ ਜਿਹੜੀ ਉਹ ਨਾਲ ਰਲ ਗਈ ਸੀ। ਬਹੁਤ ਸਾਰੀਆਂ ਚਰਚਾਵਾਂ ਨੇ ਜਿਹੜੀਆਂ ਚੱਲਦੀਆਂ ਨੇ। ਇੱਥੇ ਤੱਕ ਵੀ ਗੱਲ ਆਉਂਦੀ ਹੈ ਕਿ ਆਰਮੀ ਨੇ ਬੜਾ ਹਲਕੇ ਦੇ ਵਿੱਚ ਇਸ ਆਪਰੇਸ਼ਨ ਨੂੰ ਲਿਆ ਕਿ ਯਾਰ ਸਵੇਰੇ ਜਾਵਾਂਗੇ, ਸ਼ਾਮ ਤੱਕ ਅਸੀਂ ਵਿਹਲੇ ਹੋ ਕੇ ਵਾਪਸ ਆ ਜਾਵਾਂਗੇ, Bhindranwale ਨੂੰ ਅਰੈਸਟ ਕਰਕੇ ਅਸੀਂ ਬਾਹਰ ਲਿਆਵਾਂਗੇ ਜਾਂ ਸੰਤ ਭਿੰਡਰਾਂ ਵਾਲਿਆਂ ਨੂੰ ਅਸੀਂ ਗ੍ਰਿਫਤਾਰ ਕਰ ਲਵਾਂਗੇ। ਉਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਤਾਂ ਨਹੀਂ ਹੋ ਪਾਈਆਂ ਜਿੰਨਾ ਸੋਚਿਆ ਸੀ, ਸ਼ਾਇਦ ਉਸ ਤੋਂ ਕਈ ਗੁਣਾ ਵੱਧ ਆਪਰੇਸ਼ਨ ਚੱਲਿਆ। ਪਰ ਇਸ ਤੋਂ ਇਲਾਵਾ ਉਸ ਵੇਲੇ ਕੀ ਕੀ ਗੱਲਾਂ ਹੋਈਆਂ, ਕੀ ਕੀ ਵਿਉਂਤਬੰਦੀ ਹੋਈ, ਖਾਸ ਤੌਰ ਤੇ 3 ਜੂਨ ਮੀਟਿੰਗ ਦੀ ਚਰਚਾ ਵਾਰ-ਵਾਰ ਹੁੰਦੀ ਹੈ ਕਿ 3 ਜੂਨ ਨੂੰ ਉਸ ਵੇਲੇ ਫੌਜ ਵੱਲੋਂ ਇੱਕ ਅਹਿਮ ਮੀਟਿੰਗ ਕੀਤੀ ਜਾਂਦੀ ਹੈ ਔਰ ਉਸ ਮੀਟਿੰਗ ਤੋਂ ਬਾਅਦ ਇਹ ਤੈਅ ਕੀਤਾ ਜਾਂਦਾ ਕਿ ਹਾਂ ਭਾਈ ਅਸੀਂ ਹੁਣ ਸਾਕਾ ਨੀਲਾ ਤਾਰਾ Operation Blue Star ਕਰਨ ਜਾ ਰਹੇ ਹਾਂ। ਪਰ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਇਸ ਬਾਰੇ ਵੀ ਪਰਦਾ ਰੱਖਿਆ ਗਿਆ, ਇਸ ਬਾਰੇ ਵੀ ਖੁੱਲ੍ਹ ਕੇ ਗੱਲਬਾਤ ਨਹੀਂ ਕੀਤੀ ਗਈ। ਜਿਹੜੇ ਵੀ ਉਸ ਮੀਟਿੰਗ ਦੇ ਵਿੱਚ ਸੀ ਉਸ ਵੇਲੇ ਇਹ ਚਰਚਾ ਕੀਤੀ ਗਈ ਕਿ ਛੋਟਾ ਜਿਹਾ ਸਰਜੀਕਲ ਸਟ੍ਰਾਈਕ ਅਸੀਂ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਜਾਵਾਂਗੇ, ਸੰਤ Bhindranwale ਔਰ ਉਹਨਾਂ ਦੇ ਸਾਥੀਆਂ ਨੂੰ ਗ੍ਰਿਫਤਾਰ ਕਰਕੇ ਅਸੀਂ ਬਾਹਰ ਲਿਆਵਾਂਗੇ। ਇੰਨੀ ਕੁ ਹੀ ਆਪਰੇਸ਼ਨ ਹੈ ਜਿਹੜਾ ਉਹ ਚੱਲੂਗਾ, ਇਹ ਤੋਂ ਵੱਧ ਕੁਝ ਨਹੀਂ ਹੋਣਾ। ਪਰ ਇਹ ਆਪਰੇਸ਼ਨ ਲੰਬਾ ਚੱਲਿਆ, ਸਾਕਾ ਨੀਲਾ ਤਾਰਾ ਬਹੁਤ ਲੰਬਾ ਚੱਲਿਆ, ਇਹ ਸਭ ਨੂੰ ਪਤਾ ਹੈ, ਔਰ ਜਿਸ ਦੇ ਵਿੱਚ ਨੁਕਸਾਨ ਹੈ ਜਿਹੜਾ ਜਾਨ ਮਾਲ ਦਾ ਵੱਡੇ ਤੌਰ ਤੇ ਹੋਇਆ, ਜਿਸ ਦੀਆਂ ਨਿਸ਼ਾਨੀਆਂ, ਜਿਸ ਦੇ ਜ਼ਖਮ ਨੇ ਜਿਹੜੇ ਉਹ ਅੱਜ ਵੀ ਰਿਸਦੇ ਨੇ। ਅੱਜ ਸਾਡੇ ਨਾਲ ਖਾਸ ਮਹਿਮਾਨ ਨੇ ਜਿਹੜੇ ਕਹਿ ਸਕਦੇ ਹੋ ਕਿ ਸਾਕਾ ਨੀਲਾ ਤਾਰਾ ਦੇ ਗਵਾਹ ਵੀ ਸੀਗੇ ਔਰ ਜਿਨ੍ਹਾਂ ਬਾਰੇ ਚਰਚਾ ਵੀ ਅਕਸਰ ਹੀ ਪੰਨਿਆਂ ਦੇ ਵਿੱਚ ਆਉਂਦੀ ਰਹਿੰਦੀ ਹੈ। ਗੁਰਦਿਆਲ ਸਿੰਘ ਪੰਧੇਰ ਸਾਹਿਬ ਮੇਰੇ ਨਾਲ ਮੌਜੂਦ ਨੇ, retired DGP National Security Guard and Bureau of Police Research and Department. ਉਸ ਵੇਲੇ DIG BSF ਤੈਨਾਤ ਸੀਗੇ, ਡੈਪੂਟੇਸ਼ਨ ਤੇ ਆਏ ਸੀਗੇ। ਪੰਧੇਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ।
Thank you
ਜੀ। ਪੰਧੇਰ ਸਾਹਿਬ, ਸਭ ਤੋਂ ਪਹਿਲਾਂ ਤੁਸੀਂ ਉਸ ਵੇਲੇ ਕਿਹੜੀ ਪੋਸਟ ਤੇ ਤੈਨਾਤ ਸੀਗੇ ਔਰ ਉਸ ਵਕਤ ਜਦੋਂ Operation Blue Star ਹੋਣਾ ਸੀ ਤੁਹਾਨੂੰ ਵੀ ਕੋਈ ਜ਼ਿੰਮੇਵਾਰੀ ਦਿੱਤੀ ਗਈ ਸੀ?
ਅਸੀਂ ਜੀ ਉਸ ਵੇਲੇ DIG BSF Amritsar ਸੀ।
ਹੂੰ
ਮੇਰੀ ਜੂਰਿਸਡਿਕਸ਼ਨ ਬਾਰਡਰ ਦੀ ਸੀ, ਇਹ ਹਰੀਕੇ ਪੱਤਣ ਤੋਂ ਲੱਗ ਕੇ ਬਾਰਡਰ ਦੇ ਨਾਲ ਨਾਲ ਉੱਧਰ ਉਹ ਕਠੂਏ ਦੇ ਨਾਲ ਰਾਵੀ ਉੱਥੇ ਤੱਕ ਏਰੀਆ ਸੀ।
ਹੂੰ ਜੀ। ਹੂੰ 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 ਹੂੰ
ਤੋਂ ਮੈਂ ਸਾਰਾ ਏਰੀਆ ਘੋੜੇ 'ਤੇ ਚੜ੍ਹ ਕੇ ਦੇਖਿਆ ਹੋਇਆ। ਇਹ ਜਿਹੜੀ ਅੰਮ੍ਰਿਤਸਰ ਦੀ ਔਰ ਲਾਹੌਰ ਦੀ ਬੈਲਟ ਹੈ, ਇਹ ਸ਼ਹੀਦਾਂ ਦੀ ਬੈਲਟ ਹੈ।
ਜੀ।
ਜਿੰਨੇ Sikh ਸ਼ਹੀਦ ਹੋਏ ਨੇ, 60% ਇਸ ਏਰੀਏ 'ਚ ਹੋਏ ਨੇ।
ਹੂੰ
ਤੋਂ ਮੈਂ ਇੰਚ ਇੰਚ ਇਹ ਘੋੜੇ 'ਤੇ ਚੜ੍ਹ ਕੇ ਦੇਖਿਆ ਹੋਇਆ, ਕਿਉਂਕਿ ਸਾਨੂੰ ਦੱਸਿਆ ਜਾਂਦਾ ਵੀ ਗਰਾਊਂਡ ਦੇਖ ਲਈ ਜਾਵੇ ਅਤੇ ਫਿਰ ਤੁਹਾਨੂੰ ਨਕਸ਼ੇ 'ਤੇ ਬਹੁਤਾ ਦੋਨਾਂ ਨੂੰ ਪਤਾ ਲੱਗ ਜਾਂਦਾ।
ਹੂੰ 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 ਜ਼ੋਰ ਦੇਣ ਦੀ ਲੋੜ ਨਹੀਂ ਪੈਂਦੀ। ਇਹ ਤੁਹਾਡੀ ਉੱਥੇ ਤੁਸੀਂ ਡੈਪੂਟੇਸ਼ਨ ਤੇ ਗਏ ਸੀ ਸਰ?
ਮੈਂ ਜੀ IPS ਤੋਂ ਡੈਪੂਟੇਸ਼ਨ 'ਤੇ ਸੀ ਉੱਥੇ।
ਕਿਹੜੇ ਈਅਰ ਦੇ ਵਿੱਚ ਗਏ ਸੀ ਤੁਸੀਂ ਉੱਥੇ?
ਮੈਂ ਜੀ 1983 ਜਨਵਰੀ 'ਚ ਗਿਆ ਸੀ DIG BSF Srinagar, ਅਤੇ ਉੱਥੋਂ 31 ਜਨਵਰੀ 1984 ਨੂੰ ਮੈਂ ਇੱਥੇ DIG brigadier GS Randhawa retire ਹੋਏ ਸੀ, ਉਹਦੀ ਜਗ੍ਹਾ ਮੈਨੂੰ ਅੰਮ੍ਰਿਤਸਰ ਤਬਦੀਲ ਹੋ ਕੇ ਮੈਂ ਇੱਥੇ ਜੁਆਇਨ ਕਰ ਲਿਆ ਸੀ।
ਅੱਛਾ ਅੱਛਾ। ਜੀ। Pandher ਸਾਹਿਬ, ਉਸ ਵਕਤ ਥੋੜੀ ਗੜਬੜ ਹੋਣੀ ਸ਼ੁਰੂ ਹੋ ਚੁੱਕੀ ਸੀ ਨਾ ਜਦੋਂ ਤੁਸੀਂ ਜਨਵਰੀ ਦੇ ਵਿੱਚ 83 84 ਦੇ ਵਿੱਚ ਆਏ?
ਆਹ ਥੋੜ੍ਹੇ ਥੋੜ੍ਹੇ ਵਾਲੇ ਇੰਸੀਡੈਂਟ ਹੋ ਰਹੇ ਸੀ ਪਿੰਡਾਂ ਦੇ ਵਿੱਚ, ਰੂਰਲ ਏਰੀਆ 'ਚ।
ਫਿਰ ਉਸ ਤੋਂ ਬਾਅਦ ਜਦੋਂ ਇਹ ਮਾਹੌਲ ਥੋੜਾ ਥੋੜਾ ਇਦਾਂ ਦਾ ਹੋਣ ਲੱਗਿਆ, ਕਦੇ ਕਿਸੇ ਨੇ ਸੋਚਿਆ ਸੀ ਕਿ ਐਸੇ ਹਾਲਾਤ ਬਣ ਜਾਣਗੇ ਕਿ ਫੌਜ ਨੂੰ ਜਿਹੜੀ ਹੈ ਕਮਾਂਡ ਸਾਂਭਣੀ ਪਏਗੀ?
ਮੈਂ ਤਾਂ ਜੀ ਇਹਦੇ ਬਾਰੇ ਨਹੀਂ ਸੋਚਿਆ, ਮੈਂ ਤਾਂ ਆਪਣਾ ਕੰਮ ਕਰਦਾ ਸੀ ਅਤੇ ਬਾਰਡਰ ਦੀ ਮੇਰੀ ਜ਼ਿੰਮੇਵਾਰੀ ਸੀ।
ਹੂੰ
ਉੱਥੇ ਅਸੀਂ ਆਪਣੀ ਪੋਸਟਾਂ ਚੈੱਕ ਕਰਕੇ ਸਾਰਾ ਕੁਛ ਕਰਨਾ ਅਤੇ ਹੋਰ ਜਿਹੜੀ ਵੀ ਸਾਨੂੰ ਸਿਵਲ ਐਡਮਿਨਿਸਟ੍ਰੇਸ਼ਨ ਡਿਊਟੀ ਦਿੰਦੀ ਸੀ ਉੱਥੇ ਅਸੀਂ ਲਾ ਦਿੰਦੇ ਸੀ, ਕਿਉਂਕਿ ਮੈਨੂੰ ਇੱਥੇ ਕਾਊਂਟਰ ਏਜੰਸੀ ਦਾ 12 ਸਾਲ ਦਾ ਤਜਰਬਾ ਸੀ ਮਨੀਪੁਰ ਦਾ, ਅਤੇ ਮੈਂ ਉੱਥੇ 40-50 ਮੈਟਲ ਡਿਟੈਕਟਰ ਹੈਂਡ ਹੈਲਡ ਵਾਲੇ ਲਾ ਲਏ ਸੀ।
ਹੂੰ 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 ਜੀ। ਹੂੰ
ਅਤੇ ਜਿਹੜੀ ਵੀ ਸਾਡੀ ਪਾਰਟੀ ਜਾਂਦੀ ਸੀ ਅੰਮ੍ਰਿਤਸਰ ਜਾਂ ਹੋਰ ਕਿਤੇ, ਉਹਦੇ 'ਚ ਇੱਕ ਅਸੀਂ ਪੰਜਾਬੀ ਸਪੀਕਿੰਗ ਲੜਕਾ ਜ਼ਰੂਰ ਭੇਜ ਦਿੱਤੀ, ਨਾਲ ਮੈਟਲ ਡਿਟੈਕਟਰ ਦੇ ਦਿੰਦੇ ਸੀ।
ਹੂੰ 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 ਭੇਜਦੇ ਸੀ। ਹੂੰ ਹੂੰ
ਬਾਕੀ ਬਿਹੇਵੀਅਰ BSF ਦੇ ਸਿਪਾਹੀਆਂ ਦਾ, ਕਿਸੇ ਧਾਰਮਿਕ ਸਥਾਨ ਦੇ ਸੀ 100 ਗਜ ਨੇੜੇ ਸਿਗਰਟ ਨਹੀਂ ਸੀ ਪੀਂਦੇ, ਪਿਸ਼ਾਬ ਨਹੀਂ ਸੀ ਕਰਦੇ, ਹਰੇਕ ਨੂੰ ਇੱਜ਼ਤ ਨਾਲ ਬੁਲਾਉਣਾ ਅਤੇ ਦਾੜ੍ਹੀ ਵਾਲਾ ਉਹਨੂੰ ਜਥੇਦਾਰ ਕਹਿ ਦੇਣਾ ਜਾਂ ਭਾਈ ਸਾਹਿਬ ਕਹਿਣਾ, ਭੈਣ ਜੀ ਕਹਿਣਾ, ਬੇਟਾ ਕਹਿਣਾ।
ਹੂੰ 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 ਹੂੰ
ਤੋ ਬਿਹੇਵੀਅਰ ਸਾਡਾ ਫੋਰਸ ਦਾ ਸੀ।
ਹੂੰ
ਤੋ ਤਲਾਸ਼ੀ ਵੀ ਅਸੀਂ ਲੈਂਦੇ ਸੀ, ਥੱਲੇ ਲੈ ਲੈਣੀ, ਉਹਦੇ ਉੱਤੇ ਸਿਰ 'ਤੇ ਅਸੀਂ ਮੈਟਲ ਡਿਟੈਕਟਰ ਨਾਲ ਲੈ ਲੈਂਦੇ ਸੀ।
ਹੂੰ ਹੂੰ ਹੂੰ
ਤੋ ਸਾਡੇ ਰਿਲੇਸ਼ਨ ਪਬਲਿਕ ਨਾਲ ਬਹੁਤ ਵਧੀਆ ਸੀਗੇ। ਤੋ ਜਿੰਨੀਆਂ ਵੀ ਡਿਊਟੀਆਂ ਹੁੰਦੀਆਂ ਸੀ ਡਿਫੀਕਲਟ, ਉਹ BSF ਨੂੰ ਦਿੱਤੀਆਂ ਜਾਂਦੀਆਂ ਸੀ।
ਹੂੰ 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 ਆਮ ਤੌਰ ਤੇ ਕਈ ਵਾਰੀ ਨਾ ਫਿਲਮਾਂ ਦੇ ਵਿੱਚ ਜਾਂ ਆਮ ਬੋਲਚਾਲ ਦੀ ਭਾਸ਼ਾ ਦੇ ਵਿੱਚ ਵੀ ਆਉਂਦਾ ਸੀਗਾ ਕਿ ਉਸ ਵਕਤ ਫੌਜ ਦਾ, BSF ਦਾ ਜਾਂ ਪੁਲਿਸ ਦਾ ਬਿਹੇਵੀਅਰ ਹੈ ਜਿਹੜਾ ਉਹ ਸਿੱਖਾਂ ਨਾਲ ਕੁਝ ਵੱਖਰੇ ਤਰ੍ਹਾਂ ਦਾ ਹੋ ਚੁੱਕਾ ਸੀ, ਕਿਉਂਕਿ ਉਹ ਸਾਰੇ ਹੀ Sikh ਉਹਨਾਂ ਨੂੰ ਅੱਤਵਾਦੀ ਨਜ਼ਰ ਆਉਣ ਲੱਗ ਗਏ ਸੀ।
ਨਹੀਂ, ਇਹ ਤਾਂ ਗੱਲ ਗਲਤ ਹੈ ਜੀ, ਇਹ ਤਾਂ ਨਹੀਂ ਸੀ।
ਹੂੰ ਹੂੰ
ਪਰ ਸਾਡਾ BSF ਦਾ ਆਪਣਾ ਬਿਹੇਵੀਅਰ, ਕਿਉਂਕਿ ਮੈਂ ਮਨੀਪੁਰ ਦਾ ਤਜਰਬਾ ਸੀ, ਬਿਹੇਵੀਅਰ ਬਹੁਤ ਜ਼ਰੂਰੀ ਹੈ।
ਹੂੰ ਹਾਂ, ਆਮ ਲੋਕਾਂ ਨਾਲ।
ਅਤੇ ਬਿਹੇਵੀਅਰ ਸਾਡੀ BSF ਦਾ ਹਰੇਕ ਨਾਲ ਬਹੁਤ ਵਧੀਆ ਸੀ। ਜਿੰਨੀਆਂ ਡਿਫੀਕਲਟੀ ਡਿਊਟੀਆਂ ਸੀ ਉਹ ਸਾਨੂੰ ਦਿੱਤੀਆਂ ਜਾਂਦੀਆਂ ਸੀ।
ਹੂੰ ਹੂੰ Pandher ਸਾਹਿਬ, ਇਹ ਦੱਸਿਓ ਕਿ ਜਦੋਂ ਗੜਬੜੀਆਂ ਸ਼ੁਰੂ ਹੋਈਆਂ 80 ਦੇ ਦਹਾਕਿਆਂ ਤੋਂ ਬਾਅਦ ਇਹ ਕੰਮ ਸ਼ੁਰੂ ਹੋ ਗਿਆ, ਬਾਰਡਰ ਪਾਰ ਤੋਂ ਵੀ ਕੁਝ ਇਦਾਂ ਦੀਆਂ ਗਤੀਵਿਧੀਆਂ ਹੁੰਦੀਆਂ ਸੀ, ਹਥਿਆਰ ਕੋਈ ਸਪਲਾਈ ਹੋਣ ਦੇ ਹੋਣ ਪਾਕਿਸਤਾਨ ਵਾਲੀ ਸਾਈਡ ਤੋਂ?
ਨਹੀਂ, ਅਸੀਂ ਤਾਂ ਜੀ ਪੂਰਾ ਟਾਈਟ ਰੱਖਦੇ ਸੀ ਆਪਣਾ, ਤੇ ਪੂਰਾ ਰੱਖਦੇ ਸੀ। ਬਾਕੀ ਇਹ ਰਾਵੀ ਦੇ ਵਿੱਚ ਉਹ ਸਰਕੰਡਾ ਬਹੁਤ ਵੱਡਾ ਵੱਡਾ ਹੈਗਾ, ਉੱਥੇ 6-6 8-8 ਫੁੱਟ ਉੱਚਾ ਹੈਗਾ।
ਹਾਂ ਹਾਂ ਹੂੰ
ਉਹਦੇ ਵਿੱਚੋਂ ਪੋਸਟਾਂ ਤਾਂ ਸਾਰੀਆਂ 2-200 3-300 ਗਜ 'ਤੇ ਸੀ।
ਹਾਂ
ਵਿੱਚ ਦੀ ਕੋਈ ਰਾਤ ਬਰਾਤੇ ਨਿਕਲ ਜਾਏ ਤੇ ਨਿਕਲ ਜਾਏ, ਪਰ ਅਸੀਂ ਆਪਣੇ ਵੱਲੋਂ ਤਾਂ ਪੂਰੀ ਕੋਸ਼ਿਸ਼ ਕਰਦੇ ਸੀ ਕਿ ਵੀ ਇਹ ਠੀਕ ਰੱਖਿਆ ਜਾਵੇ।
ਹਾਂ ਹੂੰ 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 ਨਹੀਂ, ਮੇਰੇ ਕਹਿਣ ਦਾ ਭਾਵ ਇਹ ਹੈ ਕਿ ਪਾਕਿਸਤਾਨ ਵੱਲੋਂ ਕੋਸ਼ਿਸ਼ ਤਾਂ ਰਹੀ ਕਿ ਜੇ ਖਰਾਬ ਹਾਲਾਤ ਨੇ ਉਹਨਾਂ ਨੂੰ ਹੋਰ ਕੀਤਾ ਜਾਵੇ।
ਉਹ ਨੈਚੁਰਲੀ ਜੀ ਉਹ ਆਪਣਾ ਦੁਸ਼ਮਣ ਕੰਟਰੀ ਆ, ਉਹ ਕੋਸ਼ਿਸ਼ ਤਾਂ ਪੂਰੀ ਕਰਨਗੇ ਵੀ ਇਹਨਾਂ ਦੀ ਕੰਟਰੋਲ ਹੋਵੇ।
ਹੂੰ ਹੂੰ ਚਲੋ ਹੁਣ ਆਪਾਂ ਸਾਕਾ ਨੀਲਾ ਤਾਰਾ ਦੀ ਵੀ ਗੱਲ ਕਰ ਲੈਂਦੇ ਹਾਂ। 3 ਜੂਨ ਨੂੰ ਇੱਕ ਮੀਟਿੰਗ ਹੁੰਦੀ ਆ, ਉਸ ਮੀਟਿੰਗ ਦੇ ਵਿੱਚ ਤੁਸੀਂ ਵੀ ਸੀ, ਕਰਨਲ ਬਰਾੜ ਵੀ ਸੀਗੇ।
ਉਹ ਜੀ 3 ਜੂਨ ਨੂੰ ਸ਼ਾਮ ਨੂੰ 6 ਵਜੇ ਜਦੋਂ ਆਰਮੀ ਨੇ ਸਿਚੁਏਸ਼ਨ ਹੈਂਡਓਵਰ ਕੀਤੀ ਗਈ ਹੈ ਪੰਜਾਬ ਦੀ, ਤੋਂ General Kuldeep Singh Brar ਨੇ ਮੀਟਿੰਗ ਬੁਲਾਈ ਅੰਮ੍ਰਿਤਸਰ ਮਿਲਟਰੀ ਕੰਟੋਨਮੈਂਟ ਦੇ ਵਿੱਚ।
ਹੂੰ ਜੀ। ਹੂੰ ਹੂੰ
ਉਹਦੇ ਵਿੱਚ ਕੁਛ ਆਰਮੀ ਦੇ ਅਫਸਰ ਵੀ ਸੀਗੇ, ਸਿਵਲ ਵੱਲੋਂ ਸਰਦਾਰ ਗੁਰਦੇਵ ਸਿੰਘ ਬਰਾੜ ਜਿਹੜੇ TC ਸੀ, ਉਹ 3 ਤਰੀਕ ਤੋਂ ਛੁੱਟੀ ਸਿੰਘ ਉਹ ਸੀਗੇ, ਅਤੇ ਰਮੇਸ਼ ਇੰਦਰ ਸਿੰਘ ਸੀਗੇ ਜਿਹਨਾਂ ਨੇ ਉੱਧਰ ਟੇਕ ਓਵਰ ਕਰਨਾ ਸੀ, ਅਤੇ ਇੰਟੈਲੀਜੈਂਸ ਬਿਊਰੋ ਦੇ ਮਿਸਟਰ ਮਹਿੰਦਰਪਾਲ ਸਿੰਘ ਔਲਖ ਸੀ ਜਿਹੜੇ ਬਾਅਦ 'ਚ DGP intelligence retire ਹੋਇਆ, ਅਤੇ ਪੁਲਿਸ ਦੇ ਸੀਗੇ ਮਿਸਟਰ SR Sharma ਸੀਗੇ DIG, Chaudhary ਸੂਬੇ ਸਿੰਘ ਸੀਗੇ SSP Amritsar, ਅਤੇ ਮਿਸਟਰ NK Tiwari CRP ਦੇ DGP ਸੀ, DI ਸੀ, ਅਤੇ ਮੈਂ ਸੀਗਾ ਜੀ।
ਜੀ। ਹੂੰ ਜੀ। ਹੂੰ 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 ਹਾਂ ਹਾਂ ਹੂੰ ਅੱਛਾ, ਉਹ ਜਿਹੜੀ ਮੀਟਿੰਗ ਸੀ, ਉਹ ਮੀਟਿੰਗ ਕਾਹਦੇ ਵਾਸਤੇ ਬੁਲਾਈ ਗਈ ਸੀ?
ਉਹ ਮੀਟਿੰਗ ਦੇ ਵਿੱਚ ਉਹ ਜਨਰਲ ਸਾਹਿਬ ਨੇ ਸਾਨੂੰ ਸਾਰਿਆਂ ਨੂੰ ਬਰੀਫ ਕੀਤਾ ਕਿ ਇੱਕ ਕ੍ਰਿਮੀਨਲ ਇੱਥੇ ਦਰਬਾਰ ਸਾਹਿਬ 'ਤੇ ਕਬਜ਼ਾ ਕਰ ਬੈਠਿਆ, ਆਪਾਂ ਉਹਨੂੰ ਕੱਢਣਾ ਹੈਗਾ।
ਹੂੰ ਹਾਂ ਹੂੰ
So it is a very very minor surgical operation, it be over in no time.
ਹਾਂ
ਉਹ ਸਾਨੂੰ ਕਾਫੀ ਉਹਨਾਂ ਨੇ ਮੋਟੀਵੇਟ ਕੀਤਾ।
ਹੂੰ ਤੇ ਉਹਦੇ ਬਾਰੇ ਪੰਧੇਰ ਸਾਹਿਬ ਕੁਝ ਪਲੈਨਿੰਗ ਉਹਨਾਂ ਨੇ ਸਾਂਝੀ ਕੀਤੀ ਸੀ ਕਿ ਨਹੀਂ ਕੀਤੀ ਸੀ ਵੀ ਕਿਸ ਤਰੀਕੇ ਨਾਲ ਕਰਾਂਗੇ, ਕਿਵੇਂ ਕਰਾਂਗੇ ਉਹਦੇ 'ਚ, ਕਿਉਂਕਿ ਧਾਰਮਿਕ ਸਥਾਨ ਦਾ ਧਿਆਨ ਰੱਖਾਂਗੇ?
ਨਹੀਂ ਜੀ, ਉਹਨਾਂ ਦਾ ਆਪਣੇ ਪਲਾਨ ਸੀਗਾ।
ਹੂੰ
ਸਾਨੂੰ ਤਾਂ it be over in no time, ਜੋ ਬਾਕੀ ਜਿਹੜੇ ਸਾਨੂੰ ਆਰਡਰ ਦੇਣਗੇ ਉਹ ਅਸੀਂ ਕੈਰੀ ਆਊਟ ਕਰਾਂਗੇ।
ਹੂੰ ਹੂੰ ਅੱਛਾ, ਉਸ ਮੀਟਿੰਗ ਦੇ ਵਿੱਚ ਫਿਰ ਤੁਹਾਡੇ ਤੋਂ ਕੁਝ ਸਲਾਹ ਮਸ਼ਵਰਾ ਵੀ, ਕੋਈ ਰਾਏ ਵੀ ਮੰਗੀ ਗਈ, ਕਿਉਂਕਿ ਤੁਸੀਂ ਉੱਥੋਂ ਦੇ ਲੋਕਲ ਸੀ?
ਹਾਂਜੀ। ਨਹੀਂ ਜੀ, ਜਦੋਂ ਉਹ ਓਵਰ ਕੌਨਫੀਡੈਂਸ ਨਾਲ ਇਹ ਨਹੀਂ ਕਰ ਰਹੇ ਅਤੇ ਬਾਅਦ 'ਚ ਖਤਮ ਹੋਈ, ਕਿਸੇ ਨੇ ਪੁੱਛ ਅਤੇ ਮੈਂ ਪੁੱਛਿਆ ਜੀ, "May I speak?"
ਹਾਂ ਹੂੰ
ਕਹਿੰਦੇ ਹਾਂਜੀ।
ਹਾਂ
ਮੈਂ ਕਿਹਾ ਜੀ, it will not be minor surgical operation, be major operation, ਕਿਉਂਕਿ ਸੰਤ Bhindranwale ਇੱਕ ਪਿੰਡ ਦਾ ਗ੍ਰੰਥੀ ਉੱਠ ਕੇ ਹੁਣ ਉਹ ਐਡਾ ਇੰਟਰਨੈਸ਼ਨਲ ਫਿਗਰ ਬਣ ਗਿਆ।
ਹੂੰ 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 ਹੂੰ
He will not surrender, he will give a tough fight.
ਹੂੰ
ਉਹਦੇ ਨਾਲ 100 ਬੰਦਾ ਕਮਿਟਡ ਹੈਗਾ।
ਹੂੰ
ਮੋਰ ਓਵਰ ਉਹਦੇ ਨਾਲ ਜਨਰਲ ਸ਼ਵੇਗ ਸਿੰਘ ਹੈਗਾ ਜਿਹੜਾ ਮੁਕਤੀ ਵਾਹਿਨੀ ਦਾ, ਉਹ ਪ੍ਰੋਪਰ ਪਲੈਨਿੰਗ ਕੀਤੀ ਹੋਈ ਹੈ, ਤਾਂ ਕਾਫੀ ਟਫ ਲੜਾਈ ਹੋਏਗੀ।
ਸ਼ਵੇਕ ਸਿੰਘ, ਹਾਂ
ਜੇ ਸਰੈਂਡਰ ਕਰੇਗਾ ਸੰਤ Bhindranwale, ਪਬਲਿਕ ਉੱਠ ਕੇ ਮਾਰ ਦੇਗੀ।
ਹਾਂ
ਤੋ he will prefer to die. Moreover, for a Sikh there cannot be better death than to die defending his faith.
ਹਾਂ
ਮੈਂ ਦੱਸਿਆ ਉਹਦੇ 'ਚ ਸੂਰਾ ਸੋ ਤੋਂ ਉਹ ਜਨਰਲ ਸਾਹਿਬ ਮਤਲਬ ਕਾਫੀ, ਮੈਂ ਕਿਹਾ ਜੀ, ਤੁਸੀਂ ਮੈਨੂੰ ਇਹ ਲਿਖ ਕੇ ਦੇ ਦਿਓ, ਤੁਹਾਡੇ ਜਿਹੜੇ ਆਰਡਰ ਨੇ ਮੈਂ ਕੈਰੀ ਆਊਟ ਕਰਾਂਗਾ ਲੀਗਲ।
ਹੂੰ
ਤੇ ਉਹਦੇ ਜਨਰਲ ਸਾਹਿਬ ਕਾਫੀ ਗੁੱਸੇ ਹੋ ਗਏ।
ਤੁਸੀਂ ਕਿਹਾ ਸੀਗਾ ਕਿ ਮੈਨੂੰ ਲਿਖ ਕੇ ਦਿਓ।
ਹਾਂਜੀ, ਉਹ ਤਾਂ ਸਾਡੀ ਟ੍ਰੇਨਿੰਗ ਹੈ ਜੀ ਪੁਲਿਸ ਦੀ, ਅਤੇ ਜਦੋਂ ਵੀ ਕੋਈ ਹੋਵੇ ਉਹਦੇ ਕਾਗਜ਼ ਪੱਕੇ ਕਰਨੇ ਚਾਹੀਦੇ ਆ।
ਹੂੰ ਹੂੰ
ਮੈਂ ਕਿਹਾ ਹਾਂ ਕਿ ਵੀ 1919 ਜਲਿਆਂਵਾਲੇ ਬਾਗ 'ਚ ਲਾਰਡ ਆਪਣੇ ਜਨਰਲ R.E.H.
ਆਪੇ ਕੱਲ ਨੂੰ ਇਨਕੁਆਇਰੀ ਕੋਈ ਖੁੱਲ ਜੇ, ਕੁਝ ਹੋਵੇ ਜੀ। ਹਾਂ
Dyer ਨੇ ਫਾਇਰਿੰਗ ਕੀਤੀ, ਉਹਦੀ ਵੀ ਇਨਕੁਆਇਰੀ ਹੋਈ ਸੀ।
ਹਾਂ ਹਾਂ
ਲਾਰਡ ਹੰਟਰ ਕੇ ਇੱਥੇ ਵੀ ਸੂਨਰ ਇਨਕੁਆਇਰੀ ਹੋਏਗੀ।
ਹਾਂ
ਸਾਨੂੰ ਤਾਂ ਉਸਤਾਦ ਨੇ ਦੱਸਿਆ ਵੀ ਕਾਗਜ਼ ਪੱਕੇ ਕਰਕੇ ਅੱਗੇ ਚੱਲਣਾ, ਜ਼ਬਾਨੀ ਜ਼ਬਾਨੀ ਐਸੀ ਗੱਲ ਨਹੀਂ ਕਰਨੀ।
ਹਾਂ।
ਅਤੇ
ਤੁਸੀਂ ਜਨਰਲ ਬਰਾੜ ਨੂੰ ਕਿਹਾ ਕਿ ਮੈਨੂੰ ਲਿਖ ਕੇ ਦੇ ਦਿਓ।
ਹਾਂਜੀ, ਮੈਂ ਕਿਹਾ ਅਸੀਂ ਤਾਂ ਕਾਗਜ਼ ਪੱਕੇ ਕਰਕੇ, ਸਾਨੂੰ ਤਾਂ ਪੁਲਿਸ ਦੀ ਟ੍ਰੇਨਿੰਗ ਹੈ ਕਿ 8W 1M 8 ਵਾਰੀ ਵਾਈ ਕਹੋ, ਅਤੇ ਉਹ ਤੋਂ ਬਾਅਦ ਕਰਾਂਗੇ।
ਹੂੰ ਹੂੰ ਹੂੰ
ਤੁਸੀਂ ਮੈਨੂੰ ਲਿਖ ਕੇ ਦੇ ਦਿਓ, ਆਰਡਰ ਤੁਹਾਡਾ ਲੀਗਲ ਪੱਕਾ ਕਰਾਂਗੇ, ਨਹੀਂ ਹੈਗਾ ਅਸੀਂ ਲਿਖ ਕੇ ਭੇਜ ਦਿਆਂ ਕਿ ਜ਼ਬਾਨੀ ਜ਼ਬਾਨੀ ਦਾ।
ਹੂੰ
ਅਤੇ ਉਹਦੇ ਜਨਰਲ ਸਾਹਿਬ ਗੁੱਸੇ ਹੋ ਗਏ, ਉਹਨਾਂ ਨੇ ਟੇਬਲ 'ਤੇ ਮੁੱਕੀ ਮਾਰੀ ਅਤੇ ਉਹ ਕਾਫੀ ਭੁੜਕੇ ਅਤੇ ਉਹ ਮੀਟਿੰਗ ਉਹ ਬਰਖਾਸਤ ਹੋ ਗਈ।
ਹੂੰ ਹੂੰ ਹੂੰ। ਤੁਹਾਨੂੰ ਲਿਖ ਕੇ ਨਹੀਂ ਦਿੱਤਾ ਉਹਨਾਂ ਨੇ? ਤੁਸੀਂ ਮੰਗਿਆ ਵੀ ਤਾਂ ਵੀ ਨਹੀਂ ਲਿਖ ਕੇ ਦਿੱਤਾ।
ਨਹੀਂ ਜੀ,
ਹੂੰ। ਅੱਛਾ, ਉਸ ਤੋਂ ਬਾਅਦ ਤੁਹਾਨੂੰ ਇਹ ਪਤਾ ਲੱਗ ਗਿਆ ਸੀ ਵੀ ਇਹ ਕੁਝ ਵੱਡਾ ਕਰਨ ਵਾਲੇ, ਅੰਦਾਜ਼ਾ ਹੋ ਗਿਆ ਸੀ?
ਉਹਨੂੰ ਪਤਾ ਹੀ ਤਾਂ ਵੀ ਜਦੋਂ ਸੰਤ Bhindranwale ਨੂੰ ਕੱਢਣਾ ਹੈਗਾ ਅਤੇ ਵੜਨਗੇ ਉਹ ਅੱਗੇ ਸਰੈਂਡਰ ਤਾਂ ਕਰੇਗਾ ਨਹੀਂ, ਲੜਾਈ ਤਾਂ ਕਰੇਗਾ ਕਰੇਗਾ।
ਹੂੰ ਹੂੰ
ਫਿਰ ਉਹ ਜਨਰਲ ਸੁਬੇਗ ਸਿੰਘ ਹੈਗਾ, ਉਹ ਵੀ ਅੱਗਿਓਂ ਮੁਕਾਬਲਾ ਕਰੇਗਾ, ਮੁਕਾਬਲਾ ਹੋਏਗਾ, ਠੋਕ ਕੇ ਹੋਏਗਾ, ਤਾਂ ਉਸ ਕੱਚੇ ਪੱਕੇ ਨਹੀਂ ਹੋਣਾ।
ਹਾਂ ਹੂੰ।
ਅਤੇ ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਜੀ ਇੱਥੇ ਕਾਫੀ, ਉੱਥੇ ਦੋ ਸਮਾਗਮ ਸੀ, ਇੱਕ ਕੋਈ ਹੋਰ ਸੀਗਾ, ਉਹਦੇ ਕਾਫੀ ਯਾਤਰੂ ਆਏ ਹੋਏ ਸੀ, ਇੱਕਦਮ ਕਰਫਿਊ ਲੱਗ ਗਿਆ।
ਉਹ ਇੱਕ ਤਾਂ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਪੁਰਬ ਵੀ ਸੀ।
ਮੈਂ ਕਿਹਾ ਜੀ ਸਿੱਧੀ ਸੀ ਕੁਛ ਅਮਾਵਸ ਸੀ ਕੁਛ, ਮੈਂ ਕਿਹਾ ਜੀ ਉਹਨਾਂ ਨੂੰ ਕੱਢ ਦਿਓ ਅਤੇ ਇਹਨਾਂ ਨੂੰ ਪਾਣੀ ਕੱਟ ਦਿਓ, ਬਿਜਲੀ ਹੌਲੀ ਹੌਲੀ ਕਰਕੇ ਅਟੈਕ ਕਰੋ।
ਹਾਂ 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 ਹਾਂ
100 ਕੁ ਬੰਦਾ Bhindranwale ਦਾ ਪੱਕਾ ਮਰਨਾ, 30 ਕੁ ਤੁਹਾਡੇ ਮਰਨੇ ਚਾਹੀਦੇ ਆ।
ਹਾਂ।
ਅਤੇ ਉਹਨਾਂ ਨੂੰ ਇਹ ਪਸੰਦ ਨਹੀਂ ਆਈ।
ਹੂੰ।
ਅਤੇ ਮੈਂ ਉਹਨਾਂ ਨੂੰ ਬਥੇਰਾ ਕਿਹਾ, ਮੈਂ ਜੀ ਕੋਈ ਜ਼ਰੂਰੀ ਨਹੀਂ ਕਿ ਵੀ
ਅਟੈਕ ਹੀ ਕਰਨਾ ਆਪਾਂ ਇਸ ਤਰੀਕੇ ਨਾਲ।
ਜਨਰਲ ਸਾਹਿਬ ਨੂੰ ਇਹ ਆਪਰੇਸ਼ਨ ਦਾ ਪਤਾ ਹੁੰਦਾ, ਸਿਵਲੀਅਨ ਵੀ ਜੇ ਚਾਈਨਾ ਦਾ ਪ੍ਰੋਫੈਸਰ ਹੋਇਆ ਸੰਟ ਜੋ, ਜਿਹਨੇ ਕਿਤਾਬ ਲਿਖੀ ਆ ਆਰਟ ਆਫ ਵਾਰ, ਅਜੇ ਵੀ ਦੁਨੀਆ ਦੇ ਮਿਲਟਰੀ ਅਕੈਡਮੀ ਪੜ੍ਹਾਉਂਦੇ ਆ।
ਹਾਂ ਹੂੰ ਹਾਂ
ਅਤੇ ਇੰਡੀਆ ਦਾ ਹੋਇਆ ਉਹ ਚਾਣਕਿਆ, ਉਹਦੀ ਨੀਤੀ ਅਜੇ ਵੀ ਦੁਨੀਆ 'ਚ ਪੜ੍ਹਾਉਂਦੇ ਆ। ਉਹ ਵੀ ਸਿਵਲੀਅਨ ਸੀਗੇ, ਕੋਈ ਜ਼ਰੂਰੀ ਨਹੀਂ ਵੀ ਤੁਹਾਨੂੰ ਬਹੁਤਾ ਪਤਾ, ਸਾਨੂੰ ਵੀ ਪਤਾ ਹੋ ਸਕਦਾ, ਪਰ ਮੇਰੀ ਗੱਲ ਆ ਵੀ ਤੁਸੀਂ ਇਹਨੂੰ ਤਰੀਕੇ ਨਾਲ ਕਰੋ।
ਹਾਂ।
ਉਹ ਜਨਰਲ ਸਾਹਿਬ ਨੂੰ ਪਸੰਦ ਨਹੀਂ ਆਏ, ਉਹ ਨਾਰਾਜ਼ ਹੋ ਗਏ।
ਹੂੰ ਹੂੰ। ਫਿਰ ਮੀਟਿੰਗ ਬਰਖਾਸਤ ਹੋ ਗਈ ਤਿੰਨ ਵਾਲੀ।
ਉਹ ਜੀ ਹਾਂਜੀ ਹਾਂਜੀ।
ਉਸ ਤੋਂ ਬਾਅਦ ਫਿਰ ਤੁਸੀਂ ਕੀ ਕੀਤਾ?
ਉੱਥੇ ਜੀ ਮੈਂ ਗਿਆ, ਜਾ ਕੇ ਆਪਣੀ ਰਿਪੋਰਟ ਭੇਜਤੀ ਆਪਣੇ ਹੈੱਡਕੁਆਟਰ ਨੂੰ ਕਿ ਵੀ ਓਵਰ ਕਾਨਫੀਡੈਂਸ ਜਾਂ ਹੈਵੀ ਕੈਜੂਅਲਟੀਜ਼ ਹੋਣਗੀਆਂ, ਐਕਸਪਲੇਨ ਕਰਨਾ ਮੁਸ਼ਕਲ ਹੋ ਜਾਏਗਾ।
ਹਾਂ ਹੂੰ
ਉਹ ਰਿਪੋਰਟ ਘੁੰਮਦੀ ਘੁਮਾਉਂਦੀ ਜਨਰਲ ਸਾਹਿਬ ਕੋਲ ਪਹੁੰਚ ਗਈ।
ਹੂੰ।
ਤਾਂ ਉਹ ਸਵੇਰੇ 10-11 ਵਜੇ ਮੀਟਿੰਗ ਬੁਲਾਈ 4 ਜੂਨ ਨੂੰ ਜੀ।
4 ਜੂਨ ਨੂੰ।
ਉਹ ਕਹੇ ਬਾਈ ਉਸ, ਮੈਂ ਕਿਹਾ ਜੀ ਮੈਂ ਤੁਹਾਡੇ ਖਿਲਾਫ ਨਹੀਂ ਭੇਜੀ, ਮੈਂ ਪਬਲਿਕ ਪ੍ਰੈਸ ਤਾਂ ਨਹੀਂ ਤੁਹਾਨੂੰ ਕ੍ਰਿਟੀਸਾਈਜ਼ ਕੀਤਾ, ਮੈਂ ਤਾਂ ਆਪਣੇ ਸੀਨੀਅਰ ਅਫਸਰ ਨੂੰ ਇਨਫੋਰਮ ਕੀਤਾ, ਅੱਗੇ ਨੂੰ ਵੀ ਕਰਾਂਗਾ।
ਹਾਂ ਹਾਂ ਹਾਂ। ਹੂੰ ਹੂੰ
ਅਤੇ ਉਹ ਤੋਂ ਬਾਅਦ ਜੀ ਉੱਥੋਂ ਮੈਨੂੰ BSF ਨੇ ਇੱਕ ਮਹੀਨੇ ਦੀ ਛੁੱਟੀ ਸੈਂਕਸ਼ਨ ਭੇਜਤਾ।
ਹੂੰ
ਤੇ ਸਾਡੇ IG BSF ਸੀ ਮਿਸਟਰ ਤ੍ਰਿਪਾਠੀ ਜਲੰਧਰ ਤੋਂ, ਉਹ ਆ ਗਏ।
ਅੱਛਾ।
ਨਾਲ ਆਪਣਾ ਐਡੀਸ਼ਨਲ DIG ਸੀ ਮਿਸਟਰ VN Chaturvedi, ਉਹਨੂੰ ਚਾਰਜ ਹੈਂਡਓਵਰ ਕਰਤਾ ਅਤੇ ਮੈਨੂੰ ਜੀ ਐਸਕੋਰਟ ਦਿੱਤੀ।
ਹੂੰ
ਮੈਂ ਆਪਣੀ ਪ੍ਰਾਈਵੇਟ ਕਾਰ 'ਚ ਆਪਣੀ ਵਾਈਫ ਬੱਚੇ ਲੈ ਕੇ ਆਪਣੇ ਘਰ ਆ ਗਿਆ ਲੁਧਿਆਣਾ ਡਿਸਟ੍ਰਿਕਟ।
ਹੂੰ ਤਾਂ ਤੁਹਾਨੂੰ ਉਹਨਾਂ ਨੇ ਫ੍ਰੀ ਕਰਤਾ ਉੱਥੋਂ, ਸਿਰਫ ਇਸ ਕਰਕੇ ਕਿ ਤੁਸੀਂ ਜਿਹੜਾ ਸੁਜੈਸ਼ਨ ਦਿੱਤਾ ਉਹਨਾਂ ਨੂੰ ਪਸੰਦ ਨਹੀਂ ਆਇਆ।
ਮੈਂ ਉੱਥੋਂ ਆਪਣੇ ਪਤਾ ਨਹੀਂ ਜੀ ਮੈਨੂੰ ਛੁੱਟੀ ਉਹਨਾਂ ਨੇ ਭੇਜਤਾ, ਮੈਂ ਛੁੱਟੀ 'ਚ ਘਰ ਚਲੇ ਗਿਆ, ਆਪਣੇ ਪਿੰਡ ਰਿਹਾ ਜੀ ਇੱਕ ਮਹੀਨਾ।
ਹੂੰ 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 ਅੱਛਾ ਸਰ, ਇਹ ਦੱਸਿਓ ਕਿ ਜਿਸ ਮੀਟਿੰਗ ਦੇ ਵਿੱਚ 3 ਜੂਨ ਦੀ ਮੀਟਿੰਗ ਦੇ ਵਿੱਚ ਤੁਸੀਂ ਗੱਲ ਕੀਤੀ ਕਿ ਤੁਸੀਂ ਵੀ ਸੀਗੇ, ਉਹਦੇ ਵਿੱਚ ਉਸ ਵੇਲੇ ਤੇ ਮੌਜੂਦਾ ਡਿਪਟੀ ਕਮਿਸ਼ਨਰ ਵੀ ਸੀ, ਉਸ ਤੋਂ ਬਾਅਦ ਆਰਆਈ ਸਿੰਘ ਵੀ ਸੀ, ਕੋਈ ਆਬਜੈਕਸ਼ਨ, ਕੋਈ ਸੁਜੈਸ਼ਨ ਉਹਨਾਂ ਨੇ ਵੀ ਉਸ ਮੀਟਿੰਗ ਦੇ ਵਿੱਚ ਦਿੱਤਾ ਜਾਂ ਨਹੀਂ?
ਨਹੀਂ ਜੀ, ਕੋਈ ਹੋਰ ਕੋਈ ਨਹੀਂ ਬੋਲਿਆ, ਮੈਂ ਹੀ ਬੋਲਿਆ ਸੀ।
ਤੁਸੀਂ ਇਕੱਲੇ ਬੋਲੇ ਸੀ। ਇਸ ਗੱਲ ਦੇ ਵਿੱਚ ਕੋਈ ਸੱਚਾਈ ਹੈ ਸਰ, ਜਿਹੜੀ ਵਾਰ-ਵਾਰ ਚਰਚਾ ਕੀਤੀ ਜਾਂਦੀ ਕਿ ਡਿਪਟੀ ਕਮਿਸ਼ਨਰ ਨੇ ਸਾਈਨ ਕੀਤੇ ਸੀ ਕਿ ਹਾਂ ਭਾਈ ਅਟੈਕ ਕਰ ਦੋ ਇਸ ਤੇ?
ਉਹਨਾਂ ਨੇ ਇਹ ਗੱਲ ਗਲਤ ਹੈ। ਜਦੋਂ ਸਟੇਟ ਗੌਰਮੈਂਟ ਨੇ ਸਿਚੁਏਸ਼ਨ ਹੈਂਡ ਓਵਰ ਕਰਤੀ ਤਾਂ DC ਦਾ ਤਾਂ ਰੋਲ ਕੋਈ ਰਹਿੰਦਾ ਹੀ ਨਹੀਂ ਹੈਗਾ।
ਹੂੰ ਹੂੰ
DC ਦਾ ਉਹੀ ਹੈ ਜਦੋਂ DC ਫੋਰਸ ਰੈਕੁਜੀਸ਼ਨ ਕਰੇ।
ਹੂੰ ਹੂੰ
ਜਦੋਂ ਸਟੇਟ ਗੌਰਮੈਂਟ ਰੈਕੁਜੀਸ਼ਨ ਕਰ ਲਈ ਤਾਂ DC ਦਾ ਤਾਂ ਕੋਈ ਰੋਲ ਹੀ ਨਹੀਂ ਰਿਹਾ ਉਹਦੇ 'ਚ।
ਹੂੰ
ਇਹ ਐਵੇਂ ਗਲਤ ਗੱਲਾਂ ਹੋ ਰਹੀਆਂ ਨੇ।
ਹੂੰ ਨਾ ਆਰਆਈ ਸਿੰਘ ਦਾ ਕੋਈ ਰੋਲ ਸੀ, ਨਾ ਡਿਪਟੀ ਕਮਿਸ਼ਨਰ ਦਾ ਕੋਈ ਰੋਲ ਸੀ।
ਅਤੇ ਨਹੀਂ ਜੀ, ਉਹਨਾਂ ਦਾ ਸਪੋਰਟਿੰਗ ਰੋਲ ਹੁੰਦਾ ਜੀ ਕਿ ਉਹ ਤਾਂ ਪਰਮਿਸ਼ਨ ਦੇਣ ਦੇ ਤਾਂ ਉਹਦਾ ਕੋਈ ਮਤਲਬ ਹੀ ਨਹੀਂ ਪੈਦਾ ਹੁੰਦਾ,
ਹੂੰ ਹੂੰ ਉਹ ਕਿਉਂਕਿ ਜੇ ਸਟੇਟ ਗਵਰਨਮੈਂਟ ਨੇ ਹੈਂਡਓਵਰ ਫੌਜ ਨੂੰ ਕਰਤਾ, ਫਿਰ ਡਿਪਟੀ ਕਮਿਸ਼ਨਰ ਦਾ ਤਾਂ ਕੋਈ ਰੋਲ ਹੀ ਨਹੀਂ ਬਚਦਾ।
ਤਾਂ ਡੀਸੀ ਦਾ ਤਾਂ ਕੋਈ ਮਤਲਬ ਹੀ ਨਹੀਂ ਹੈਗਾ। ਹਾਂਜੀ,
ਇਹ ਜਦੋਂ 3 ਤਰੀਕ ਦੀ ਮੀਟਿੰਗ ਹੋਈ, ਮੀਟਿੰਗ ਤੋਂ ਬਾਅਦ ਉਸ ਤੋਂ ਬਾਅਦ 3 ਤਰੀਕ ਨੂੰ ਅਟੈਕ ਹੋਣਾ ਸ਼ੁਰੂ ਹੋ ਗਿਆ ਸੀ, Operation Blue Star ਇਹਨਾਂ ਨੇ ਸ਼ੁਰੂ ਕਰਤਾ ਸੀ।
3 ਤਰੀਕ ਨੂੰ ਰਾਤ ਨੂੰ ਉਹਨਾਂ ਨੇ ਉਹਨਾਂ ਦੀ ਪੋਜੀਸ਼ਨ ਜਾਣਨ ਖਾਤਰ ਥੋੜ੍ਹੀ ਰਾਤ ਨੂੰ ਫਾਇਰਿੰਗ ਕੀਤੀ ਹੈ, ਸ਼ਾਇਦ CRP ਨੇ ਕੀਤੀ ਜਾਂ BSF ਨੇ ਕੀਤੀ, ਅਤੇ ਉਹਦੇ ਕੁਛ ਕੈਜੂਅਲਟੀ ਹੋ ਗਏ ਜਿਹੜੇ ਸਵੇਰੇ ਨਹਾਉਂਦੇ ਸੀਗੇ, ਅਤੇ ਮੈਨੂੰ ਐਗਜੈਕਟਲੀ ਪਤਾ ਨਹੀਂ ਕਿੰਨਾ ਹੈਗਾ।
ਹਾਂ, ਫਾਇਰਿੰਗ ਕੀਤੀ ਜੀ। ਹੂੰ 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 ਪਰ ਫਿਰ ਜਦੋਂ 4 ਜਾਂ 5 ਤਰੀਕ ਜਦੋਂ ਇਹ ਗੱਲ ਪੀਕ ਤੇ ਪੂਰੇ ਪਹੁੰਚ ਗਈ, ਫਿਰ ਉਦੋਂ ਤੁਹਾਨੂੰ ਇਹ ਸਮਝ ਆ ਗਿਆ ਕਿ ਇਹ ਆਪਰੇਸ਼ਨ ਵੱਡਾ ਹੈਗਾ ਕਾਫੀ।
ਲਓ ਜੀ, ਮੈਂ ਤਾਂ ਆਪਣੇ ਪਿੰਡ ਆ ਗਿਆ, ਮੈਨੂੰ ਉਹਦੇ ਸਮਝਾਉਣ ਦਾ ਕੀ ਮਤਲਬ ਨਹੀਂ ਸੀ, ਮੈਂ ਤਾਂ ਆਪਣੇ ਘਰ ਸੀਗਾ ਉਸ ਵੇਲੇ।
ਹੂੰ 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 ਗੱਲ ਇੱਕ ਪੰਧੇਰ ਸਾਹਿਬ, ਜਿਹੜੀ ਗੱਲ ਤੁਸੀਂ ਇਹ ਕਹਿ ਰਹੇ ਹੋ ਕਿ ਓਵਰ ਕੌਨਫੀਡੈਂਸ ਸੀਗੇ, ਇਹਦਾ ਮਤਲਬ ਸ਼ਾਇਦ ਉਹਨਾਂ ਨੂੰ ਇਹ ਅੰਦਾਜ਼ਾ ਨਹੀਂ ਸੀ ਕਿ Bhindranwale ਹੋਰਾਂ ਕੋਲ ਇੰਨਾ ਮੈਨ ਪਾਵਰ ਹੈ, ਇੰਨਾ ਅਸਲਾ ਹੈ, ਇੰਨੀ ਵਿਉਂਤਬੰਦੀ ਹੈ। ਕਿੱਥੇ ਇਹ ਫੇਲੀਅਰ ਰਿਹਾ ਕਿ ਇਹ ਜਿਹੜਾ ਉਹ ਕਹਿੰਦੇ ਸੀਗੇ ਕਿ ਇੱਕ ਸਰਜੀਕਲ ਸਟ੍ਰਾਈਕ ਹੈ ਜਿਹੜੀ ਆਪਾਂ ਮਿੰਟਾਂ 'ਚ ਖਤਮ ਕਰ ਦਾਂਗੇ, ਇੰਨੀ ਲੰਬੀ ਚੱਲੀ?
ਨਹੀਂ ਜੀ, ਮੈਂ ਉਹਨਾਂ ਨੂੰ ਦੱਸਿਆ ਸੀ, ਮੈਂ ਕਿਹਾ ਜੀ ਜਿਹੜੀ ਸਪਿਰਿਟ ਹੁੰਦੀ ਆ ਬੰਦੇ ਦੀ, ਸਪਿਰਿਟ ਜਿਹੜਾ ਬੰਦਾ ਲੜਦਾ, ਚਾਹੇ ਹਥਿਆਰ ਉਹਦੇ ਘੱਟ ਵੀ ਹੋਣ, ਉਹ ਪੂਰਾ ਲੜਦਾ ਹੈਗਾ।
ਹਾਂ ਹੂੰ
ਮੈਂ ਕਿਹਾ ਜੀ ਲੜਾਈ ਹੋਏਗੀ ਪੂਰੀ ਠੋਕ ਕੇ ਹੋਏਗੀ, ਇਹ ਸਰੈਂਡਰ ਨਹੀਂ ਕਰੇਗਾ, ਸਰੈਂਡਰ ਪੌਲੇ ਕੁੱਟ ਕੇ ਮਾਰਦੀ ਉਹਨੂੰ।
ਹੂੰ
ਉਹ ਇੰਨਾ ਸਿਰ ਚੜ੍ਹਿਆ ਹੋਇਆ ਅਤੇ ਉਹਦੇ
ਹਾਂ ਹੂੰ ਇਹ ਮੀਟਿੰਗ ਦੇ ਵਿੱਚ ਕਿਤੇ ਚਰਚਾ ਰਹੀ? ਕਿਤੇ ਮੈਂ ਇਹ ਪੜ੍ਹਿਆ ਵੀ ਸੀਗਾ ਕਿ ਉਹਨਾਂ ਨੇ ਇਹ ਵੀ ਚਰਚਾ ਕੀਤੀ ਸੀ ਕਿ ਕੋਈ ਵੀ ਗੋਲੀ ਜਾਂ ਕੋਈ ਵੀ ਗੋਲਾ ਦਰਬਾਰ ਸਾਹਿਬ ਜਾਂ ਸ੍ਰੀ ਅਕਾਲ ਤਖਤ ਸਾਹਿਬ ਵੱਲ ਨਹੀਂ ਹੋਏਗਾ, ਵੀ ਇਮਾਰਤ ਦਾ ਕੋਈ ਨੁਕਸਾਨ ਨਹੀਂ ਹੋਏਗਾ।
ਮੈਨੂੰ ਇਹਦੇ ਬਾਰੇ ਕੋਈ ਪਤਾ ਨਹੀਂ, ਮੈਨੂੰ ਇਹਦੇ ਬਾਰੇ ਕੋਈ ਪਤਾ ਨਹੀਂ।
ਇਹ ਮੀਟਿੰਗ 'ਚ ਕੋਈ ਚਰਚਾ ਨਹੀਂ ਹੋਈ?
ਨਹੀਂ, ਇਹਦੇ 'ਚ ਕੋਈ ਨਹੀਂ ਆਇਆ ਜੀ।
ਹੂੰ ਹੂੰ ਅੱਛਾ, ਫਿਰ ਉਸ ਤੋਂ ਬਾਅਦ ਜਦੋਂ ਤੁਹਾਨੂੰ ਇੱਕ ਮਹੀਨੇ ਲਈ ਇਹਨਾਂ ਨੇ ਛੁੱਟੀ ਭੇਜਤਾ, ਉਸ ਤੋਂ ਬਾਅਦ ਫਿਰ ਤੁਸੀਂ ਦੁਬਾਰਾ ਜੁਆਇਨਿੰਗ ਕਦੋਂ ਹੋਈ ਤੁਹਾਡੀ ਉੱਥੇ?
ਮੈਂ ਜੀ 4 ਜੂਨ ਤੋਂ ਲੈ ਕੇ 4 ਜੁਲਾਈ ਤੱਕ ਮੈਂ ਜਾ ਕੇ ਜੁਆਇਨ ਕੀਤਾ ਅੰਮ੍ਰਿਤਸਰ, ਅਤੇ ਉਹਨਾਂ ਨੇ ਕਿਹਾ ਜੀ ਤੁਹਾਨੂੰ BSF headquarter ਨਾਲ ਅਟੈਚ ਕਰਤਾ ਦਿੱਲੀ।
ਹੂੰ ਹਾਂ
ਤੋਂ ਮੈਂ ਜੀ ਦਿੱਲੀ ਜਾ ਕੇ ਰਿਪੋਰਟ ਕਰਤੀ।
ਹਾਂ ਦਿੱਲੀ ਜਾ ਕੇ ਤੁਸੀਂ ਰਿਪੋਰਟ ਕੀਤੀ, ਫਿਰ ਉਹਨਾਂ ਨੇ ਉੱਥੇ ਜੁਆਇਨ ਕਰਾ ਲਿਆ?
ਹਾਂਜੀ, ਉੱਥੇ ਮੈਨੂੰ ਪਤਾ ਲੱਗਿਆ ਕਿਸੇ ਕੁਲੀਗ ਤੋਂ ਕਿ ਵੀ ਤੇਰੇ ਖਿਲਾਫ ਉਹ ਦੇਸ਼ ਧਰੋਹੀ ਦਾ ਮੁਕੱਦਮਾ ਬਣਾ ਕੇ ਤੈਨੂੰ ਦਫਾ 311 ਆਰਟੀਕਲ ਦੀ ਲਾ ਕੇ ਡਿਸਮਿਸ ਹੋ ਜਾਣਾ, 10-15 ਦਿਨਾਂ 'ਚ ਹੋ ਜਾਣਾ।
ਹਾਂ ਹੂੰ
ਅਤੇ ਉਹਦੇ 'ਚ ਮੈਂ ਆਪਣੀ ਤਿਆਰੀ ਕਰਤੀ ਸ਼ੁਰੂ ਕਰਤੀ ਕਿ ਵੀ ਮਰਦਾ ਕੀ ਨਹੀਂ ਕਰਦਾ।
ਹਾਂ
ਮੈਂ ਤਾਂ ਸਵੇਰੇ ਮਨੀਪੁਰ ਪਹੁੰਚ ਰਿਹਾ ਸੀ, ਬ੍ਰੇਕਫਾਸਟ ਕਰਕੇ ਦੋ ਪਰੌਂਠੇ ਪੈਕ ਕਰਕੇ ਲੈ ਜਾਣਾ, ਅਤੇ ਉਹ ਭਾਈ ਵੀਰ ਸਿੰਘ ਸਦਨ 'ਚ ਕਾਫੀ ਸਟੱਡੀ ਕੀਤੀ, ਫਿਰ ਉਹ ਨੈਸ਼ਨਲ ਆਰਕਾਈਵ 'ਚ ਸਟੱਡੀ ਕੀਤੀ, ਫਿਰ ਜਵਾਹਰ ਲਾਲ ਨਹਿਰੂ ਮਿਊਜ਼ੀਅਮ ਲਾਇਬ੍ਰੇਰੀ ਉੱਥੇ ਸਟੱਡੀ ਕੀਤੀ, ਫਿਰ ਉੱਥੇ ਪ੍ਰਗਤੀ ਮੈਦਾਨ ਕੋਈ ਐਗਜੀਬਿਸ਼ਨ ਲੱਗਣੀ ਅਤੇ ਉਹ ਜਾ ਕੇ ਸਟੱਡੀ ਕਰ ਲਈ ਇੰਡਸਟਰੀਅਲ ਡਿਵੈਲਪਮੈਂਟ ਦੀ।
ਹਾਂ <laughs> ਹਾਂ ਹੂੰ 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 ਹੂੰ
ਮਰਦਾ ਕੀ ਨਹੀਂ ਕਰਦਾ, ਕੁਛ ਨਾ ਕੁਛ ਤਾਂ ਕਰਾਂਗੇ ਹੀ।
ਹੂੰ ਹੂੰ
ਤੋ ਮੈਂ have done lot of studies on the industrial development and rural development of industry ਦੇ ਆਪਣੀ, ਕਿਉਂਕਿ ਮੈਂ ਆਪਣੇ ਰਿਹੈਬਿਲਿਟੇਸ਼ਨ ਵਾਸਤੇ ਤਿਆਰੀ ਕੀਤੀ ਸੀ।
ਹੂੰ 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 ਮਤਲਬ ਸਿਰਫ ਤੁਹਾਡੇ ਮਨ ਦੇ ਵਿੱਚ ਇਹ ਗੱਲ ਆਈ ਨਹੀਂ ਕਿ ਯਾਰ ਮੈਂ ਸਿਰਫ ਇੱਕ ਸੁਜੈਸ਼ਨ ਦਿੱਤਾ, ਇਹ ਕੀਤਾ ਤੇ ਮੇਰੇ ਉੱਤੇ ਦੇਸ਼ ਧਰੋਹ ਦਾ ਮੁਕੱਦਮਾ ਕਰੀ ਜਾਂਦੇ?
ਹਾਂਜੀ, ਨਹੀਂ ਉਹ ਕਿ ਆਪਣਾ ਸੁਖਮਨੀ ਸਾਹਿਬ ਦਾ ਪਾਠ ਕਰੀਦਾ ਸੀ, ਮੇਰੀ ਵਾਈਫ ਕਰਦੀ ਸੀ, ਬੱਚੇ ਕਰਦੇ ਸੀ, ਸੋ ਰੱਬ 'ਤੇ ਭਰੋਸਾ ਰੱਖਿਆ ਸੀ।
ਹਾਂ ਹੂੰ ਹੂੰ
ਤਾਂ ਉਹਦੇ 'ਤੇ ਕੋਈ ਸੋਚਿਆ ਹੀ ਨਹੀਂ ਸੀ ਵੀ ਹੋਏਗਾ, ਜੋ ਹੋ ਰੱਬ ਕਰ ਜੋ ਕਰੇ ਠੀਕ ਹੈ।
ਹੂੰ ਫਿਰ ਡਿਸਮਿਸ ਕੀਤਾ ਤੁਹਾਨੂੰ ਕਿ ਨਹੀਂ?
ਨਹੀਂ ਜੀ, ਮੇਰਾ ਕੇਸ ਉਹਨਾਂ ਨੇ ਮੇਰੇ ਖਿਲਾਫ ਜੀ ਪਹਿਲਾਂ ਤਾਂ ਮੇਰਾ ਕੇਸ ਪਹੁੰਚ ਗਿਆ ਉੱਥੇ ਹੋਮ ਮਿਨਿਸਟਰੀ 'ਚ।
ਅੱਛਾ।
ਹੋਮ ਮਿਨਿਸਟਰੀ ਇੱਕ ਜੁਆਇੰਟ ਸੈਕਟਰੀ ਸੀ, ਉਹ ਮੈਨੂੰ ਜਾਣਦਾ ਸੀ।
ਹਾਂ
ਉਹਨੇ ਲਿਖਤਾ ਕਿ ਜੀ I know this officer, he is upright, ਤੋਂ ਇੰਟੈਲੀਜੈਂਸ ਬਿਊਰੋ ਤੋਂ ਪਤਾ ਕਰ ਲਓ।
ਹੂੰ ਹਾਂ
ਮੇਰੀ ਫਾਈਲ ਇੰਟੈਲੀਜੈਂਸ ਬਿਊਰੋ ਚਲੀ ਗਈ।
ਹਾਂ
ਉਹ ਇੰਟੈਲੀਜੈਂਸ ਬਿਊਰੋ 'ਚ ਵੀ ਉੱਥੇ ਮੈਂ ਜਦੋਂ ਮਨੀਪੁਰ 'ਚ SP ਹੁੰਦਾ, ਉੱਥੇ ਦਾ ਜਿਹੜਾ DIG ਸੀ ਇੰਟੈਲੀਜੈਂਸ ਬਿਊਰੋ ਦਾ ਇੱਥੇ ਕੋਹਿਮਾ ਨਾਗਾਲੈਂਡ ਦਾ, ਉਹ ਹੁਣ ਉੱਥੇ ਜੁਆਇੰਟ ਡਾਇਰੈਕਟਰ ਸੀ, ਉਹਦੇ ਕੋਲ ਗਈ ਅਤੇ ਉਹਨੇ ਲਿਖਤਾ ਕਿ ਜੀ ਮੈਂ ਜਾਣਦਾ ਹੈਗਾ, ਇਹ ਐਸਾ ਨਹੀਂ ਹੈਗਾ।
ਹੂੰ ਜੀ ਜੀ ਹਾਂ
ਉਹਨਾਂ ਨੂੰ ਕਲੀਅਰ ਹੁੰਦੇ ਹੁੰਦੇ ਉਹਦੇ ਕੁਛ ਟਾਈਮ ਲੱਗ ਗਿਆ।
ਹੂੰ
ਫਿਰ ਉਹ ਫਾਈਲ ਪ੍ਰਾਈਮ ਮਿਨਿਸਟਰ ਆਫਿਸ ਪਹੁੰਚ ਗਈ।
ਹੂੰ
ਪ੍ਰਾਈਮ ਮਿਨਿਸਟਰ ਆਫਿਸ 'ਚ ਮਿਸਟਰ PC Alexander ਸੀ, ਉਹਨੇ ਮੇਰੀ ਫਾਈਲ ਸਟੱਡੀ ਕੀਤੀ ਅਤੇ ਉਹਨੇ ਦੇਖਿਆ ਵੀ ਇਹ ਅਫਸਰ ਕਦੇ ਇਹਦਾ ਹੈ ਨਹੀਂ, ਆਲ ਆਫਿਸਰ।
ਹਾਂਜੀ ਹਾਂ ਹੂੰ
ਅਤੇ ਇੱਥੇ ਪੰਜਾਬ ਪੁਲਿਸ ਦੇ IG ਸੀਗੇ ਮਿਸਟਰ PS Bhinder, ਅਤੇ ਇਹਨੂੰ ਉਹਨਾਂ ਨੇ ਬੁਲਾਇਆ ਕਿ ਭਿੰਡਰ ਸਾਹਿਬ ਇਹ ਕੀ ਹੈਗਾ?
ਹੂੰ ਜੀ। ਹੂੰ ਹੂੰ
ਕਹਿੰਦਾ ਜੀ ਆਈ ਨੋ ਦਿਸ ਅਫਸਰ।
ਹੂੰ
ਅਤੇ ਫਿਰ ਉਹ ਲਿਖਤਾ ਫਾਈਂਡ ਆਊਟ his integrity. ਉਹ ਫਿਰ ਮੇਰੀ ਦੇਹ ਸੀ ਵੀ ਇਨਕੁਆਇਰੀ, ਉਹਨਾਂ ਨੂੰ ਕੁਝ ਨਹੀਂ ਲੱਗਿਆ ਅਤੇ ਫਿਰ ਉਹ ਮੇਰਾ ਕੇਸ ਕਲੋਜ਼ ਹੋ ਗਿਆ।
ਹੂੰ ਹੂੰ ਉਹ ਤੋਂ ਬਾਅਦ ਫਿਰ ਤੁਹਾਡੀ ਪੋਸਟਿੰਗ ਕਿੱਥੇ ਹੋਈ?
ਮੈਨੂੰ ਫਿਰ ਉਹਨਾਂ ਨੇ ਮਨੀਪੁਰ ਆਰਡਰ ਕਰਤਾ ਅਤੇ ਮੈਂ ਉੱਥੋਂ ਦਿੱਲੀ ਤੋਂ ਜਾ ਕੇ ਮਨੀਪੁਰ ਜੁਆਇਨ ਕਰ ਲਿਆ।
ਹਾਂ ਹੂੰ Pandher ਸਾਹਿਬ, ਵੈਸੇ ਆਮ ਤੌਰ ਤੇ ਕਿਉਂਕਿ ਤੁਸੀਂ ਇੱਕ ਆਫੀਸਰ ਰਹੇ ਹੋ, ਉਸ ਵਕਤ ਆਮ ਲੋਕਾਂ ਦੇ ਵਿੱਚ ਕੀ ਚਰਚਾ ਸੀ, ਕਿਵੇਂ ਦੀ ਗੱਲਬਾਤ ਸੀਗੀ Operation Blue Star ਤੋਂ ਪਹਿਲਾਂ ਵੀ ਜਾਂ ਬਾਅਦ ਦੇ ਵਿੱਚ ਜੋ ਤੁਸੀਂ ਵਿਚਰਦੇ ਹੋਵੋਗੇ?
ਮੈਂ ਜੀ ਕੋਈ ਬਹੁਤਾ ਪਬਲਿਕ ਨੂੰ ਮਿਲਦਾ ਨਹੀਂ ਸੀ। ਮੈਂ ਤਾਂ ਉੱਥੇ ਮਤਲਬ ਆਪਣਾ DC, SSP, principal medical college, vice chancellor Guru Nanak Dev University ਅਤੇ ਜਾਂ ਫੌਜੀਆਂ ਥੋੜ੍ਹੇ ਜਿਹੇ ਬੰਦਿਆਂ ਨੂੰ ਮਿਲਦਾ ਸੀ, ਕਿਉਂਕਿ ਆਪਣੀ ਰੈਪੂਟੇਸ਼ਨ ਵੀ ਬਚਾਉਣੀ ਹੁੰਦੀ ਹੈ ਵੀ ਇਹ ਪਤਾ ਨਹੀਂ ਉੱਥੇ ਕਈ ਸਮਗਲਰ ਹੈਗੇ ਅਤੇ ਉਹਨਾਂ ਦੇ ਹੋ ਜੇ ਥੋੜ੍ਹਾ ਬਹੁਤਾ ਨਵਾਂ ਪੰਗਾ ਖੜ੍ਹਾ ਹੋ ਜੂ।
ਹੂੰ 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 ਬਿਲਕੁਲ ਠੀਕ। ਹੂੰ ਹੂੰ
ਮੈਂ ਪਬਲਿਕ ਤੋਂ ਕੰਟੈਕਟ ਆਪਦਾ ਬਹੁਤ ਲਿਮਟਿਡ ਰੱਖਦਾ ਸੀ।
ਹਾਂ ਹੂੰ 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 ਜਦੋਂ ਤੁਸੀਂ ਵਾਪਸ ਅੰਮ੍ਰਿਤਸਰ ਗਏ, ਕਿਉਂਕਿ ਇੱਕ ਮਹੀਨੇ ਬਾਅਦ ਤੁਸੀਂ ਗਏ, ਜੁਲਾਈ ਦੇ ਵਿੱਚ ਤੁਸੀਂ ਗਏ ਦੁਬਾਰਾ, ਉਦੋਂ ਤੇ ਜਦੋਂ ਤੁਸੀਂ ਆਏ ਸੀ ਉਦੋਂ ਦੇ ਹਾਲਾਤਾਂ ਦੇ ਵਿੱਚ ਕੋਈ ਫਰਕ ਤੁਸੀਂ ਮਹਿਸੂਸ ਕੀਤਾ ਸੀ?
ਹਾਂਜੀ, ਤੇ ਮੈਂ ਗਿਆ ਹੀ ਨਹੀਂ ਜੀ ਪਬਲਿਕ ਦੇ ਬਾਹਰ। ਮੈਂ ਆਪਣਾ BSF ਦੇ ਅੰਦਰ ਗਿਆ, ਉਹਨਾਂ ਨੇ ਕਿਹਾ ਜੀ ਦੂਜੇ ਦਿਨ ਆਪਣਾ ਚਲੇ, ਮੈਂ ਦਿੱਲੀ ਰਿਪੋਰਟ ਕਰਤਾ ਆ ਕੇ, ਤੇ ਮੈਂ ਪਬਲਿਕ ਬਹੁਤਾ ਮਿਲਦਾ ਨਹੀਂ ਸੀ।
ਹੂੰ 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 ਪਰ ਜਦੋਂ ਜਿਹੜੀ 3 ਜੂਨ ਦੀ ਮੀਟਿੰਗ ਖਤਮ ਹੋਈ ਸੀ, ਜਿਸ 'ਚ ਤੁਸੀਂ ਆਪਣਾ ਸੁਜੈਸ਼ਨ ਦਿੱਤਾ, ਉਹ ਤੋਂ ਬਾਅਦ ਤੁਹਾਨੂੰ ਲੱਗਿਆ ਸੀਗਾ ਕਿ ਕੰਮ ਗਲਤ ਹੋ ਗਿਆ ਜਾਂ ਤੁਹਾਨੂੰ ਲੱਗਿਆ ਕਿ ਠੀਕ ਹੈ, ਜਿਹੜੀ ਗੱਲ ਮੈਂ ਰੱਖਣੀ ਸੀ ਮੈਂ ਰੱਖਤੀ?
ਨਹੀਂ ਬੋਲਦਾ ਕੀ ਹੈਗਾ, ਉਹ ਤਾਂ ਬਸ ਅਰਦਾਸ ਕਰੀਏ ਵੀ ਸੱਚੇ ਪਾਤਸ਼ਾਹ
ਹੂੰ
ਜੋ ਕਰਾਏਗਾ ਠੀਕ ਕਰਾਏਗਾ, ਬਸ ਆਪਦੇ ਚਰਨਾਂ ਨਾਲ ਜੋੜ ਕੇ ਰੱਖੀ।
ਹੂੰ
ਅਤੇ ਮੈਂ ਕਦੇ ਉਹ ਤਾਂ ਇੰਨਾ ਸੋਚਿਆ ਨਹੀਂ, ਆਪਣਾ ਕੰਮ ਕਰੀਦਾ, ਕੰਮ ਕਰਕੇ ਆਰਾਮ ਨਾਲ।
ਹੂੰ
ਮੈਂ ਇਹਨੂੰ ਇੱਧਰ ਮੈਂ ਟੀ ਟੋਟਲ ਆਦਮੀ ਵੈਜੀਟੇਰੀਅਨ ਹੈਗਾ ਅਤੇ ਕਿਤਾਬ ਪੜ੍ਹ ਲਈ ਜਾਂ ਹੋਰ ਕੋਈ ਬਹੁਤ ਬਾਹਰ ਅੰਦਰ ਮੈਂ ਜਾਂਦਾ ਨਹੀਂ ਹੈਗਾ ਜੀ।
ਹੂੰ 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 ਸਰ, ਇਹ ਦੱਸਿਓ ਕਿ ਸਰਕਾਰ ਨੂੰ, ਫੌਜ ਨੂੰ ਜਾਂ BSF ਨੂੰ ਇਸ ਗੱਲ ਦੀ ਇਨਪੁਟ ਸੀਗੀ ਕਿ ਵੱਡੀ ਗਿਣਤੀ ਦੇ ਵਿੱਚ ਹਥਿਆਰ ਨੇ ਜਿਹੜੇ ਅਕਾਲ ਤਖਤ ਸਾਹਿਬ ਇਕੱਠੇ ਹੋ ਰਹੇ ਆ ਜਾਂ ਬੰਦੇ ਇਕੱਠੇ ਹੋ ਰਹੇ ਆ?
ਨਹੀਂ ਜੀ, ਸਾਨੂੰ ਕਾਹਦੀ ਇਨਪੁਟ ਸੀਗੀ, ਉਹ ਤਾਂ
ਹੂੰ
ਸਟੇਟ ਪੁਲਿਸ ਦਾ ਕੰਮ ਹੈਗਾ ਜਾਂ ਸਟੇਟ ਦੇ DIG ਦਾ ਹੈਗਾ। ਸਾਡਾ ਕੰਮ ਤਾਂ ਜਿਹੜੀ ਸਾਨੂੰ ਉੱਥੇ ਸਟੇਟ ਦਿੰਦੀ ਸੀ ਡਿਊਟੀ, ਅਸੀਂ ਲੈ ਦਿੰਦੇ ਸੀ।
ਉਹਨਾਂ ਦਿਨਾਂ ਦੇ ਵਿੱਚ, ਉਹਨਾਂ ਦਹਾਕਿਆਂ ਦੇ ਵਿੱਚ BSF ਦਾ ਆਮ ਲੋਕਾਂ ਦੇ ਨਾਲ, ਖਾਸ ਤੌਰ ਤੇ ਬਾਰਡਰ ਬੈਲਟ ਦੇ ਵਿੱਚ ਜਿਹੜੇ ਪਿੰਡ ਸੀਗੇ, ਉਹਨਾਂ ਲੋਕਾਂ ਨਾਲ ਵਧੀਆ ਸੀਗੇ ਜੀ?
ਸਾਡਾ ਬਿਹੇਵੀਅਰ ਠੀਕ ਸੀ ਜੀ, ਅਸੀਂ ਇੱਜ਼ਤ ਨਾਲ ਬੁਲਾਉਂਦੇ ਸੀ ਅਤੇ ਜੇ ਕੋਈ ਹੇਰਾ ਫੇਰੀ ਕਰਦਾ ਤਾਂ ਗੋਲੀ ਵੀ ਮਾਰ ਦਿੰਦੇ ਸੀ, ਬਾਰਡਰ 'ਚੋਂ ਕ੍ਰੋਸ ਕਰਦਾ ਸੀ।
ਹੂੰ ਹੂੰ ਹੂੰ
ਤਾਂ ਉਂਝ ਅਸੀਂ ਕਿਸੇ ਆਦਮੀ ਨੂੰ ਗਲਤ ਨਹੀਂ ਸੀ ਮਿਸਬਿਹੇਵ ਕਰਦੇ, ਹਰੇਕ ਨਾਲ ਠੀਕ ਬਿਹੇਵੀਅਰ ਕਰਦੇ।
ਹੂੰ ਹੂੰ ਹੂੰ
ਬਿਹੇਵੀਅਰ ਬਹੁਤ ਜ਼ਰੂਰੀ ਹੈ। ਹੁਣ ਵੀ ਮੈਂ ਮਨੀਪੁਰ 'ਚ 20 ਸਾਲ ਰਿਹਾ ਹੋਇਆ।
ਹਾਂ
ਪਿੱਛੇ ਜਦੋਂ ਇੰਡੀਆ ਪਾਕਿਸਤਾਨ ਦੀ ਵਾਰ ਹੋਈ ਹੈ, ਮੈਨੂੰ 25-30 ਬੰਦਿਆਂ ਦੇ ਟੈਲੀਫੋਨ ਹੈ ਕਿ ਸਾਹਿਬ ਠੀਕ ਹੈ?
ਜੀ।
ਮੈਂ ਕਿਹਾ ਜੀ ਬਿਲਕੁਲ ਠੀਕ ਹੈ।
ਹੂੰ
ਤੂੰ ਕਹਿਣ ਦਾ ਭਾਵ ਇਹ ਹੈ ਵੀ ਜੇ ਤੁਸੀਂ ਕਾਮਨ ਮੈਨ ਹੈ, ਬਿਹੇਵੀਅਰ ਠੀਕ ਰੱਖੋ। Common man is a good man all over the country, ਚਾਹੇ ਉਹ ਕਸ਼ਮੀਰ 'ਚ ਹੈ, ਚਾਹੇ ਮਨੀਪੁਰ 'ਚ ਹੈ, ਕਿਤੇ ਵੀ ਹੈਗਾ।
ਹੂੰ ਹੂੰ ਕਿਤੇ ਵੀ ਹੈ, ਬਿਲਕੁਲ।
So behaviour of the security force is very essential.
ਹੂੰ
ਜਿਵੇਂ ਤੁਹਾਨੂੰ ਦੱਸਿਆ ਨਾ, ਉਹ ਮੱਧ ਆਪਣਾ ਸੈਂਟਰਲ ਇੰਡੀਆ ਦੇ ਵਿੱਚ ਉਹਨਾਂ ਨੇ ਉਹ ਬੁਲਾਇਆ, ਉਹ ਤੋਂ ਉਹ ਮੰਦਰ ਦਾ ਨਾਂ ਹੀ ਉਹਨਾਂ ਉਹਦੇ ਰੱਖਿਆ ਨਾਂ ਦੇ।
ਹੂੰ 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 ਵਾਹ, ਕੀ ਬਾਤ ਹੈ।
ਇੱਕ ਇਹ ਵੀ ਦੱਸਿਓ ਸਰ, ਇਹ ਵੀ ਬੜੀ ਚਰਚਾ ਰਹੀ ਸੀ ਕਿ ਬਾਰਡਰ ਏਰੀਆਜ਼ ਦੇ ਵਿੱਚ ਜਿਹੜੇ ਲੋਕ ਰਹਿੰਦੇ ਸੀਗੇ, ਉਸ ਵਕਤ ਉਹ ਖਾੜਕੂਆਂ ਨੂੰ ਸ਼ਰਨ ਦਿੰਦੇ ਸੀ ਜਾਂ ਖਾੜਕੂ ਉਹਨਾਂ ਦੇ ਕੋਲ ਆ ਕੇ ਰਹਿੰਦੇ ਸੀਗੇ, ਉਹਦੀ ਇਨਪੁਟ ਹੈ ਜਿਹੜੀ ਉਹ BSF ਨੂੰ ਪਹਿਲਾਂ ਮਿਲ ਜਾਂਦੀ ਸੀ ਤੇ ਉਹ ਅੱਗੇ ਜਾ ਕੇ ਪੁਲਿਸ ਨੂੰ ਦਿੰਦੇ ਸੀ।
ਨਹੀਂ, ਦੇਖੋ ਜੀ, ਇਹ ਆ ਕਿ ਪਿੰਡਾਂ ਦੇ ਵਿੱਚ ਹਥਿਆਰ ਤਾਂ ਕਿਸੇ ਦੇ ਕੋਲ ਹੈ ਨਹੀਂ। ਹੁਣ ਉਹ ਵੈਪਨ ਲੈ ਕੇ ਤੁਹਾਡੇ ਘਰ ਆ ਗਿਆ ਅਤੇ ਉਹ ਜੇ ਤੁਹਾਨੂੰ ਕਹਿੰਦਾ ਵੀ ਰੋਟੀ ਦੇ, ਖਾਣਾ ਦੇ, ਤੁਸੀਂ ਕੀ ਕਰੋ?
ਹਾਂ, ਕੀ ਕਰੋਗੇ ਫਿਰ ਤੁਸੀਂ?
ਗੋਲੀ ਮਾਰੇਗਾ।
ਹੂੰ
ਉਹਨੇ ਕਿਹੜਾ ਰੂਲ ਦੇਖਣਾ ਹੈਗਾ?
ਹਾਂ
ਉਹ ਡਰਦਾ ਮੇਰਾ ਅਗਲਾ ਦੇ ਦਿੰਦਾ।
ਹਾਂ
ਅਤੇ ਪਰ ਦੇਖਣਾ ਵੀ ਸਰਕਮਸਟਾਂਸਿਸ ਕਿਹੜੇ 'ਚ ਉਸ ਮਦਦ ਕਰਦੇ ਆ।
ਹੂੰ
ਜੇ ਤੁਹਾਡਾ ਬਿਹੇਵੀਅਰ ਠੀਕ ਹੈਗਾ, ਸਾਰਾ ਕੁਝ ਹੈਗਾ, ਅਤੇ ਲੋਕ ਨਾਲ ਉਹ ਦੇਖਣਾ ਪੈਂਦਾ।
ਵੀ ਤੁਹਾਡੀ ਕੋਈ ਇਨਵੋਲਵਮੈਂਟ ਨਹੀਂ ਹੈ ਉਹਨਾਂ ਨਾਲ। ਹੂੰ
ਇਹ ਕਹਿ ਦੇਣਾ ਕਿ ਜੀ ਸਾਰੇ ਮਿਲੇ ਹੋਏ ਸੀ, ਇਹ ਗੱਲ ਗਲਤ ਹੈ।
ਹੂੰ
ਤੋ ਤੁਹਾਡਾ ਬਿਹੇਵੀਅਰ ਸਿਕਿਉਰਿਟੀ ਫੋਰਸਿਸ ਦਾ ਬਹੁਤ ਜ਼ਰੂਰੀ ਹੈ।
ਬੀਇੰਗ ਅ ਮੈਨ ਤੁਸੀਂ ਕੀ ਸਮਝਦੇ ਹੋ, ਕਿਉਂਕਿ ਤੁਸੀਂ ਪੁਲਿਸ ਦੇ ਵਿੱਚ ਰਹੇ ਹੋ, Operation Blue Star ਕਰਨਾ ਜ਼ਰੂਰੀ ਸੀ, ਸਾਕਾ ਨੀਲਾ ਤਾਰਾ ਕਰਨਾ ਜ਼ਰੂਰੀ ਸੀ ਜਾਂ ਉਸ ਤੋਂ ਬਿਨਾਂ ਵੀ ਸਰ ਸਕਦਾ ਸੀ?
ਉਹ ਤਾਂ ਕੁਛ ਕਿਹਾ ਨਹੀਂ ਜਾ ਸਕਦਾ ਜੀ, ਉਹ ਸਰਕਮਸਟਾਂਸਿਸ ਉਸ ਵੇਲੇ ਦੇ ਇਹ ਸੀ।
ਠੀਕ ਹੈ ਜੀ ਪੰਧੇਰ ਸਾਹਿਬ, ਬਹੁਤ ਬਹੁਤ ਧੰਨਵਾਦ ਆਪਣੇ ਇਹ ਸਾਰੇ ਵਿਚਾਰ ਦੇਣ ਦੇ ਲਈ, ਬਹੁਤ ਬਹੁਤ ਤੁਹਾਡਾ ਧੰਨਵਾਦ। Thank you ਜੀ, thank you sir.
Thank you ਜੀ।
ਸੋ ਇਹ ਸਨ ਪੰਧੇਰ ਸਾਹਿਬ, ਜਿਨ੍ਹਾਂ ਨੇ ਕਾਫੀ ਡਿਟੇਲ ਦੇ ਵਿੱਚ ਜਾਣਕਾਰੀ ਦਿੱਤੀ ਹੈ, ਕਿਉਂਕਿ 3 ਜੂਨ ਨੂੰ ਜਿਹੜੀ ਮੀਟਿੰਗ ਹੁੰਦੀ ਹੈ ਉਸ ਮੀਟਿੰਗ ਦੇ ਵਿੱਚ ਪੰਧੇਰ ਸਾਹਿਬ ਵੀ ਮੌਜੂਦ ਸੀ ਔਰ ਇਹਨਾਂ ਨੇ ਵੀ ਦੱਸਿਆ ਕਿ ਮੈਂ ਉੱਥੇ ਕਿਹਾ ਕਿ ਇਹ ਇੰਨਾ ਸੌਖਾ ਕੰਮ ਨਹੀਂ ਹੈ ਜਿੰਨਾ ਤੁਸੀਂ ਸੋਚ ਰਹੇ ਹੋ। ਉਹ ਗੱਲ ਵੱਖਰੀ ਹੈ ਕਿ ਜਨਰਲ ਬਰਾੜ ਨੂੰ ਇਹ ਗੱਲ ਪਸੰਦ ਨਹੀਂ ਆਈ ਤੇ ਇੱਥੋਂ ਤੱਕ ਵੀ ਇਹਨਾਂ ਨੂੰ ਖਮਿਆਜ਼ਾ ਭੁਗਤਣਾ ਪਿਆ ਕਿ ਦੇਸ਼ ਧਰੋਹ ਦਾ ਪਰਚਾ ਵੀ ਦਰਜ, ਮਾਮਲਾ ਵੀ ਜਿਹੜਾ ਦਰਜ ਹੁੰਦਾ ਹੁੰਦਾ ਬਚ ਗਿਆ। ਸੋ ਇਹ ਮੁੱਕਦੀ ਗੱਲ ਇਹ ਹੈ ਕਿ ਉਸ ਮੀਟਿੰਗ ਦੇ ਵਿੱਚ ਜਿਹੜੀਆਂ ਗੱਲਾਂ ਇਹ ਵੀ ਚਰਚਾਵਾਂ ਦਾ ਵਿਸ਼ਾ ਰਹੀਆਂ ਕਿ ਡਿਪਟੀ ਕਮਿਸ਼ਨਰ ਨੇ ਆਹ ਕਰ ਦਿੱਤਾ, ਡਿਪਟੀ ਕਮਿਸ਼ਨਰ ਨੇ ਸਾਈਨ ਕੀਤਾ, ਤਾਂ ਉਸ ਵਕਤ ਪਾਵਰਲੈਸ ਹੋ ਗਿਆ ਸੀ ਡਿਪਟੀ ਕਮਿਸ਼ਨਰ ਵੀ, ਐਡਮਿਨਿਸਟ੍ਰੇਸ਼ਨ ਵੀ ਪਾਵਰਲੈਸ ਹੋ ਗਿਆ ਸੀਗਾ। ਜਿਹੜੀ ਕਮਾਂਡ ਸੀ ਉਹ ਸਾਰੀ ਦੀ ਸਾਰੀ ਫੌਜ ਦੇ ਹੱਥ ਸੀ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC news ਦੇ ਨਾਲ। ਧੰਨਵਾਦ।